ਉਹ ਬੈਠੀ ਲੱਗਦੀ ਸਬਜ਼ੀ ਚੀਰਨ ਡਈ ਆ, ਉੱਤੋਂ ਤੇ ਮੀਂਹ ਪੈ ਗਿਆ ਹੈ। ਸਬਜ਼ੀ ਖਰੇ ਮੈਨੂੰ ਤਾਂ ਸੜੀਆਂ ਤੋਰੀਆਂ ਮਾਸਟਰ ਨੇ ਲਿਆਤੀਆਂ, ਨਾ ਉਹ ਬੰਨ ਨਾ ਕਰਨ, ਝੂਠ ਜਿਹਾ ਮਾਰ ਕੇ ਤੇ ਸਬਜ਼ੀ ਦੀ ਕੌਲੀ ਲੈ ਕੇ ਆਈ, ਝੂਠ ਮਾਰ ਕੇ। ਉੱਤੋਂ ਤੇ ਮੀਂਹ ਪਿਆ ਇੰਨਾ ਹੈ। ਹੈ ਨੀ ਕੀ ਕਰਨ ਡਈ ਕਰਮੋ?
ਕੁਛ ਨੀ, ਸਬਜ਼ੀ ਡਈ ਚੀਰਨ, ਤੁਸੀਂ ਧਰ ਬਣਾ ਆਏ ਜੇ?
ਕੀ ਧਰਨਾ ਕੀ ਨਾ ਧਰਨਾ ਹੈ। ਨੀ ਤੂੰ ਤੋਰੀਆਂ ਕਿੱਥੋਂ ਲਿਆਂਦੀਆਂ ਨੇ? ਬੜੀਆਂ ਵਧੀਆ ਜੀ।
ਅਸੀਂ ਕਿੱਥੋਂ ਲਿਆਉਣੀਆਂ, ਖਾਸਿਓਂ ਇੱਥੋਂ ਹੀ ਲਿਆਂਦੀਆਂ, ਹੋਰ ਕਿੱਥੋਂ ਲਿਆਉਣੀਆਂ?
ਅੱਛਾ, ਕਿਸ ਤਰ੍ਹਾਂ ਆਈਆਂ?
ਪਤਾ ਨੀ, ਇਹ ਹੀ ਲਿਆਏ ਇਹਦੇ ਪਾਪਾ ਹੀ।
ਮੈਨੂੰ ਵੀ ਮਾਸਟਰ ਨੇ ਦਿੱਤੀਆਂ, ਪਰ ਸੜੀਆਂ ਨੀ ਕਿਸੇ ਨਾ ਕੰਮ ਦੀਆਂ, ਕਿਤੇ ਲੈਣ ਦਾ ਚੱਜ ਹੀ ਨੀ ਇੱਕ, ਬਸ ਸਕੂਲੇ ਪੈਨ ਹੀ ਚਲਾ ਛੱਡਣਾ ਈ ਪੜ੍ਹ ਪੜ੍ਹ ਕੇ ਮੱਤ ਤੇ ਉਹਦੀ ਐ ਮਾਰੀ ਪਈ।
ਨਹੀਂ, ਆਹ ਤੇ ਵੇਖ ਲੈ ਤੇਰੇ ਸਾਹਮਣੇ ਜਿਵੇਂ ਆਪਣੀਆਂ ਘਰ ਦੀਆਂ ਤੋੜ ਕੇ ਲਿਆਂਦੀਆਂ।
ਚੱਜ ਦੀ ਨਿਕਲੀ ਇੱਕ ਵੀ ਕੀ ਵਾ, ਮੈਂ ਤਾਂ ਸਾਰੀਆਂ ਡੰਗਰਾਂ ਨੂੰ ਪਾ ਆਈ ਆ। ਹੁਣ ਤੇ ਵੇਖਣ ਡਈ ਆ, ਕਦੀ ਤੇਰੀਆਂ ਵੱਲਾਂ ਲੈ ਆਈ ਆ ਤੇ ਮੈਂ ਕਿਹਾ ਚੱਲ ਧਰੀ ਆ, ਇਹਨੂੰ ਪੁੱਛ ਲੈਨੀ ਕੌਲੀ। ਮੇਰਾ ਤਾਂ ਬਾਹਲਾ ਹੀ ਜੀ ਕਰਦਾ ਸੀ ਘੀਆ ਨੂੰ।
ਨਹੀਂ ਨਹੀਂ, ਆਹ ਤੇ ਬੜੀਆਂ ਵਧੀਆ ਨਿਕਲੀਆਂ ਵਾ, ਉਹੀ ਮੈਨੂੰ ਲੱਗਦਾ ਉਹਦਾ ਪੜ੍ਹ ਪੜ੍ਹ ਕੇ ਉਹਦੀ ਕਲਮ ਫੇਰ ਫੇਰ ਕੇ ਕੰਮ ਨੀ ਖਰਾਬ ਹੋ ਗਿਆ ਉਹਦਾ।
ਡੰਗਰਾਂ ਨੂੰ ਪਾ ਆਈ ਆ, ਤੂੰ ਐ ਕਰੀਂ, ਮੇਰਾ ਬੜਾ ਹੀ ਜੀ ਕਰਦਾ। ਇਹ ਤਾਂ ਬੜਾ ਕਰਦਾ ਈ ਮੇਰਾ ਖਾਣ ਨੂੰ, ਮੈਨੂੰ ਬਹੁਤ ਸਵਾਦ ਲੱਗਦੀ, ਦੁੱਧ ਪਾ ਕੇ ਬਣਾਉਂਦੀ ਹੁੰਦੀ ਆ?
ਨਹੀਂ, ਸਾਡੇ ਜੀ ਨੀ ਦੁੱਧ ਪਾਉਂਦੇ, ਮੈਂ ਇਕੱਲੀ ਜਦੋਂ ਰੋਟੀ ਖਾਣੀ ਹੁੰਦੀ, ਮੈਂ ਆਪਣੇ ਜੋਗੀ ਸਬਜ਼ੀ ਚ ਪਾ ਲੈਣੀ।
ਮੇਰੇ ਵਾਸਤੇ ਵੀ ਦੁੱਧ ਪਾ ਕੇ ਰੱਖ ਲਈਂ, ਮੈਂ ਸਹਿਜੇ ਜਿਹੇ ਰਾਤ ਨੂੰ ਲੈ ਜਾਊਂਗੀ।
ਭੈਣਾ, ਮਹਿੰਗਾਈ ਬੜੀ ਆ, ਸਬਜ਼ੀ ਆਖਰਾਂ ਦੀ ਮਹਿੰਗੀ ਆ, ਮੀਂਹ ਪੈ ਪੈਣ ਤੇ
ਐ ਨਾ ਕਰਿਆ ਕਰ, ਬੜਾ ਕੁਛ ਰੱਬ ਨੇ ਦਿੱਤਾ ਤੈਨੂੰ।
ਮੈਂ ਕਦੋਂ ਆਹਨੀ ਨਹੀਂ ਦਿੱਤਾ, ਮਹਾਰਾਜ ਨੇ ਬਥੇਰਾ ਦਿੱਤਾ ਵਾ, ਇਹ ਦੇ ਹੀ ਮਾਰ ਸਭ ਨੂੰ ਦਵੇ। ਪਰ ਭੈਣਾ, ਆਖਰਾਂ ਦੀ ਸਬਜ਼ੀ ਮਹਿੰਗੀ ਆ, ਮੀਂਹ ਪੈ ਪੈ ਸਬਜ਼ੀਆਂ ਤੇ ਲੱਗੀ ਪਈ ਅੱਗ, 50 ਰੁਪਏ ਕਿਲੋ ਤੇ ਗੰਢੇ ਹੋਏ ਪਏ ਆ, ਸਬਜ਼ੀ ਕਿਸੇ ਨੂੰ ਦਿੱਤੀ ਵਾਰਾ ਖਾਂਦੀ?
ਆਹੋ, ਚੱਲ ਤੂੰ
ਉਹ ਵੀ ਘੀਆ, ਇਹ ਵੀ ਘੀਆ, ਤੇ ਘਰ ਦੁੱਧ ਪਾ ਕੇ ਖਾ ਲਾ।
ਮੈਂ ਕਿਹੜੀਆਂ ਨਹੀਂ ਮੰਗਾਈਆਂ, ਮੈਂ ਤੈਨੂੰ ਦੱਸਣੀ ਚੇਚਾ ਮੰਗਾਈਆਂ ਨੇ, ਮੈਂ ਕਿਹਾ ਮੈਨੂੰ ਅਭੀ ਲਿਆ ਕੇ ਦੇ, ਮੇਰਾ ਬੜਾ ਹੀ ਚਿੱਤ ਕਰਦਾ ਈ ਘੀਆ ਖਾਣ ਨੂੰ। ਤੇ ਲੈ ਆਇਆ ਤੇ ਸੜੀ ਇੱਕ ਵੀ ਨਹੀਂ ਚੰਗੀ ਨਿਕਲੀ, ਇੱਕ ਵੀ ਕੀ ਹੁੰਦੀ ਹੈ।
ਨਹੀਂ, ਐਡੀ ਵੀ ਨਹੀਂ ਕੋਈ ਗੱਲ ਆ, ਅਕਸਰ ਤੜਕਾ ਲਾ ਕੇ ਆਈ, ਉਹ ਘੀਆ ਤੋਰੀ ਦਾ ਹੀ ਲਾ ਕੇ ਆਈ ਆ, ਜੇ ਚੰਗੀ ਨਹੀਂ ਨਿਕਲੀ ਤੇ ਉਹ ਕਿੱਥੋਂ ਆ ਗਈਆਂ ਇੰਨੀਆਂ?
ਕਿੱਥੇ, ਮੈਂ ਤੇ ਸਾਰੀਆਂ ਡੰਗਰਾਂ ਨੂੰ ਪਾਤੀਆਂ। ਅੱਛਾ। ਮੈਂ ਤੇ ਵੇਖ ਲਿਆ, ਮੈਂ ਤੇ ਉਦਾਂ ਗਿੱਜੇ ਵਾਲੀ ਕੋਈ ਚੀਜ਼ ਵੇਖਣ ਨਹੀਂ, ਤੁਹਾਡੇ ਕੋਲ ਲੱਗੀ ਹੋਣੀ ਆ। ਮੈਂ ਕਿਹਾ ਚੱਲ ਲੈ ਕੇ ਆਉਣੀ ਆ, ਤੇ ਮੇਰੇ ਨਾਲ ਫਿਰ ਤੇਰਾ ਘੀਆ ਵੇਖ ਕੇ ਮੇਰੇ ਤਾਂ ਮੂੰਹ 'ਚ ਪਾਣੀ ਆ ਗਿਆ।
ਨਹੀਂ, ਮੇਰੀ ਸਬਜ਼ੀ ਬਣ ਲੈਣ ਦੀ ਨੀ ਭੈਣਾ, ਵੀ ਤੇਰੇ ਅੱਗੇ ਹੱਥ ਜੁੜੇ ਈ, ਸਬਜ਼ੀ ਤੱਕੀ ਜਾਨੀ ਆ।
ਬਣਾ ਲਾ ਚੱਲ, ਲਿਆ ਮੈਂ ਭੋਰਾ ਮਸਾਲਾ ਕੁ ਚੀਰ ਦੇਨੀ।
ਨਹੀਂ ਨਹੀਂ, ਚੀਰੀ ਗਈ, ਐਡਾ ਕਸ਼ਟ ਨਾ ਤੂੰ ਚੁੱਕ, ਚੀਰੀ ਗਈ ਆ। ਗੰਢੇ ਵੀ ਮੈਂ ਚੀਰ ਲਏ। ਨਾ ਪੁੱਤ ਖਰਾਬ ਕਰੋ, ਨਾ ਕਰੋ, ਉਹ ਤਾਂ ਅੱਗੇ ਸਬਜ਼ੀ ਤੱਕੀ ਗਈ, ਕੀ ਪਤਾ ਬਣਨੀ ਸੜਨੀ ਚੱਜ ਦੀ ਕਿ ਨਹੀਂ ਬਣਨੀ। ਕੌਲੀ ਕੌਲੀ ਲਾਈ ਸਰਾਣੇ ਬਹਿ ਕੇ।
ਜਦੋਂ ਮੈਂ ਉਹਦੀਆਂ ਐਵੇਂ ਦੀਆਂ ਗੱਲਾਂ ਕਰਦੀ, ਤੂੰ ਨਾ ਐ ਕਰੀਂ, ਤੇਰੀ ਸੱਸ ਤਾਂ ਮੈਨੂੰ ਵੇਖ ਕੇ ਥੋੜਾ ਜਿਹਾ ਕੌੜਦੀ ਆ।
ਇਹੋ ਜਿਹੀ ਤੇ ਫਿਰ ਉਹਨੇ ਕੌੜਨਾ ਹੀ ਆ। ਹੁਣ ਤੂੰ ਸਬਜ਼ੀ ਮੰਗੀ ਜਾਨੀ, ਸ਼ਾਮਾਂ ਨੂੰ ਉਹਨੇ ਆਖਣਾ ਸਬਜ਼ੀ ਕਿਹਨੂੰ ਦਿੱਤੀ, ਤੇ ਫਿਰ ਉਹਨੇ ਤੇ ਗੱਲਾਂ ਕਰਨੀਆਂ ਹੀ ਆ।
ਨਹੀਂ, ਤੂੰ ਵੀ ਤੇ ਬਾਟਾ ਚੁੱਕ ਕੇ ਆਈ ਜਾਨੀ, ਮੈਂ ਤੇ ਤੂੰ ਐ ਕਰੀਂ, ਮੇਰੀ ਭੈਣ ਬਣ ਕੇ ਥੋੜੀਆਂ ਜਿਹੀਆਂ ਪਾ ਕੇ ਨਾ ਕੌਲੀ 'ਚ ਘੁੱਟ ਕੁ ਦੁੱਧ ਪਾਈਂ, ਜ਼ਿਆਦਾ ਨਾ ਪਾਈਂ, ਮੈਨੂੰ ਜ਼ਿਆਦਾ ਨਹੀਂ ਪਸੰਦ।
ਵੇਖ ਭੈਣ, ਮੇਰੀ ਸੁਣ ਗੱਲ, ਕੋਈ ਗੁੱਸਾ ਕਰ, ਗਿਲਾ ਕਰ, ਹਾਂ ਸਬਜ਼ੀ ਚੱਲ ਇੰਨੀ ਮਾਸਾ ਦੇ ਦੂੰਗੀ, ਚੱਲ ਮੈਂ ਵੀ ਲੈ ਆਉਣੀ। ਤੇ ਜੇ ਤੂੰ ਦੁੱਧ ਦੱਧ ਆਖੇ, ਇਹ ਗੱਲ ਝੂਠੀ, ਦੁੱਧ ਨਹੀਂ ਮੈਂ ਤੇ ਪਾ ਕੇ ਦੇਣਾ।
ਹਾਏ ਨੀ, ਮੇਰਾ ਮਾਸਟਰ ਤਾਂ ਸਾਰਾ ਦੁੱਧ ਹੀ ਨੂੰ ਪਾ ਆਉਂਦਾ, ਮਿੰਤੀ ਨਾਲ ਦੁੱਧ ਦਿੰਦਾ, ਇੰਨਾ ਕੁ ਘੁੱਟ ਕੇ ਦੁੱਧ ਪਾਈਂ।
ਤੇ ਪੈਸੇ ਨਾਲ ਤੇ ਕੱਖ ਵੀ ਨਹੀਂ ਜਾਣਾ, ਸਾਰਾ ਕੁਛ ਇੱਥੇ ਰਹਿ ਜਾਣਾ, ਤੇ ਉੱਥੇ ਕਹਿ ਹਾਂ ਕਿਲੋ ਘੱਟ ਪਾ ਦਿਆ ਕਰੇ।
ਮੈਂ ਕਹਿੰਦੀ ਵੀ ਨਾਲ ਕੱਖ ਨਹੀਂ ਜਾਣਾ, ਘੁੱਟ ਕੁ ਪਾ ਦੀਂ।
ਕਿਸੇ ਨੂੰ ਦਿੱਤਿਆਂ ਨੀ ਵਾਰਾ ਖਾਂਦਾ, ਘਰ 'ਚ ਤੇ ਅਸੀਂ ਸੋਹਣੇ ਖਾਂਦੇ ਆ ਨਾ, ਤੁਸੀਂ ਤੇ ਘਰ 'ਚ ਵੀ ਉਹੋ ਜਿਹੇ ਔਂਤਰੇ ਧੱਕੋ ਜਾਨੋਂ ਖਾਂਦਾ, ਇਹਦੇ ਕੋ ਚੱਜ ਨਾਲ ਦੁੱਧ ਪਾ ਕੇ ਖਾ ਲਓ।
ਚੱਲ ਨੀ ਚੱਲ, ਬਾਹਲੀਆਂ ਗੱਲਾਂ ਨਾ ਕਰ। ਮੈਂ ਤੈਨੂੰ ਆਖਿਆ ਘੁੱਟ ਕੁ ਦੁੱਧ ਪਾ ਕੇ ਕੰਧ ਤੇ ਰੱਖ ਦੀਂ, ਮੈਂ ਘਰੇ ਨਹੀਂ ਆਉਣਾ। ਸੱਚੀ ਜੀ ਮੈਨੂੰ ਕੰਧ ਨਹੀਂ ਆਵਾਜ਼।
ਸਬਜ਼ੀ ਰੱਖੂੰਗੀ ਭੈਣ, ਮੈਂ ਦੁੱਧ ਦੱਧ ਨਹੀਂ ਪਾਉਣਾ।
ਸਬਜ਼ੀ ਰੱਖ ਦੀਂ, ਦੁੱਧ ਨੂੰ ਕਾਲਾਂ ਕੂਲਾਂ ਲੈ ਕੇ ਘਰੋਂ ਪਾ ਲਈ।
ਹਾਂ, ਦੁੱਧ ਦੱਧ ਨਹੀਂ ਮੈਂ ਪਾਉਣਾ।
ਲਿਆ ਪੁੱਤ ਦੇ।
ਗੱਲ ਕੋਈ ਚੱਜ ਦੀ ਫੱਬਦੀ ਕਰਿਆ ਕਰ, ਐਵੇਂ ਦਿਮਾਗ ਜਿਹਾ ਚੱਟਣ ਬਹਿ ਜਾਨੀ।
ਆ ਮੇਰੀ ਕੁੜੀ ਵੀ ਵਾਹਵਾ ਖਾ ਲੈਂਦੀ ਨਾ, ਅਰਪਣ ਕਹਿ ਦਿੰਦੀ ਆ ਮੈਂ।
ਹੋਰ ਘੜੀ ਕੁ ਨੂੰ ਆਖੇਂਗੀ ਮੇਰਾ ਸਾਰਾ ਟੱਬਰ ਹੀ ਵਧੀਆ ਖਾ ਲੈਂਦਾ, ਫਿਰ ਥਾਲੀ ਤੂੰ ਹੀ ਲੈ ਜਾ।
ਨਹੀਂ ਨਹੀਂ, ਤੂੰ ਰਹਿਣਾ ਗੁੱਸਾ ਕਿਉਂ ਕਰਦੀ ਨਾ, ਮੈਂ ਲਾਗੋਂ ਗੰਢੇ ਗੁੰਡੇ ਚਰਾ।
ਨਹੀਂ, ਮੈਂ ਚੀਰ ਲਏ ਗੰਢੇ, ਮਿਹਰਬਾਨੀ, ਮੈਨੂੰ ਨਹੀਂ ਐਡੀ ਕੋਈ ਤੁਹਾਡੀ ਲੋੜ ਹੈਗੀ। ਨੀ ਭੈਣਾ, ਤੇਰੇ ਅੱਗੇ ਹੱਥ ਜੁੜੇ, ਮੇਰੀ ਸਬਜ਼ੀ ਨਹੀਂ ਰਾਤ ਨੂੰ ਚੰਗੀ ਬਣਨੀ, ਐਵੇਂ ਕਿਤੇ ਕੰਮ ਨਾ ਕਰਿਆ ਕਰ।
ਲਾ ਕੇ ਦਵਾਂ, ਨਾਲੇ ਮੈਂ ਕੌਲਾ ਲੈ ਜੂੰ ਤੇ ਵੇਖੀਂ ਕਿਤੇ ਮੂੰਹੋਂ ਨਹੀਂ ਲੱਥਣੀ ਸਬਜ਼ੀ, ਬਣਾਈ ਹੋਵੇ ਸਹੀ ਰੀਝ ਨਾਲ।
ਬੱਲੇ ਭੈਣਾ, ਉਹਨੇ ਮੇਰੀ ਦਰਾਣੀ ਨੇ ਨਹੀਂ ਛੱਡਣਾ।
ਸੁੱਖ ਵਾ ਮਹਾਰਾਜ ਦਾ ਨਾਂ ਲੈ ਕੇ ਬਣਾਵੀਂ, ਕਿਤੇ ਤੜਕਾ ਲਾਵੀਂ, ਤੂੰ ਖਾ ਕੇ ਵੇਖੀਂ ਕਿਤੇ ਮੂੰਹੋਂ ਨੀ ਮੇਰੀ ਸਬਜ਼ੀ ਲਿਆ ਕੇ ਵੇਖੀਂ ਤੂੰ ਨਹੀਂ ਤੇ।
ਉਹਨੇ ਆਖਣਾ ਵਾ ਮੁੱਲ ਸਬਜ਼ੀਆਂ ਮੰਗਾ ਮੰਗਾ ਤੇ ਲੋਕਾਂ ਨੂੰ ਵੰਡਦੀ, ਮੈਨੂੰ ਘਰੋਂ ਵੀ ਗੱਲਾਂ ਕਰਾਉਣੀਆਂ ਈ।
ਅੱਛਾ, ਹੁਣ ਅਸੀਂ ਲੋਕੀ ਹੋ ਗਏ ਆ।
ਕਿ ਮੈਨੂੰ ਛੱਡਣਾ ਨਹੀਂ, ਉਹਨੇ ਆਖਣਾ ਸਬਜ਼ੀਆਂ ਮੁੱਲ ਮੰਗਾ ਮੰਗਾ ਤੇ ਹੁਣ ਲੋਕਾਂ ਨੂੰ ਦਿੰਦੀ।
ਅੱਛਾ, ਹੁਣ ਅਸੀਂ ਲੋਕੀ ਹੋ ਗਏ ਆ, ਹੈਂ? ਉਹ ਦਿਨ ਭੁੱਲ ਗਏ ਜਦੋਂ ਆਪਣੀ ਇੱਕੋ ਥਾਲੀ 'ਚ ਇੱਕ ਬੁਰਕੀ ਹੁੰਦੀ ਸੀ?
ਉਹ ਹੁਣ ਤੇਰੇ ਕੰਜਰ ਦਿਨ ਮੈਂ ਤੇ ਕਦੀ ਵੀ ਨਹੀਂ ਵੇਖੇ, ਉਹ ਕਿੱਦਣ ਆਏ ਸੀਗੇ? ਹੈਂ, ਜਦੋਂ ਤੁਹਾਡੇ ਘਰ ਚੱਲ ਜਾ ਤੂੰ ਕਦੋਂ ਦਿੰਨੀ ਆ?
ਹੁਣ ਚਾਰ ਕੀ ਤੁਹਾਡੇ ਕੋਲ ਪੈਸੇ ਆ ਗਏ ਆ।
ਤੇਰੇ ਨਾਲੋਂ ਵੇ ਐਵੇਂ ਤੂੰ ਵੇਖ ਪੰਮੋ ਲੜਨ ਦੇ ਬਹਾਨੇ ਲੱਭਦੀ ਆ।
ਕਹਿਣਾ।
ਪੈਲੀ ਬੰਨਾ ਤੇਰੇ ਕੋਲੇ, ਭਰਾ ਤੈਨੂੰ ਬਥੇਰਾ ਪਾਉਂਦੇ, ਘਰ ਵਾਲਾ ਤੇਰਾ ਮਾਸਟਰ।
ਮੇਰੇ ਨਾਂ ਕਿਤੇ ਲਿਖ ਕੇ ਦੇਤੀ ਆ?
ਨਹੀਂ, ਘਰ ਵਾਲਾ ਤੇਰਾ ਮਾਸਟਰ, ਸਰਕਾਰੀ ਤਨਖਾਹ ਤੁਹਾਨੂੰ ਆਉਂਦੀ ਆ, ਤੂੰ ਤੇ ਊਂ ਹੀ ਨਹੀਂ ਰੱਜਦੀ। ਆਂਦੇ ਹੁੰਦੇ ਭੜੋਲਾ ਜਿੰਨਾ ਮਰਜ਼ੀ ਭਰ ਲੋ, ਨਹੀਂ ਭਰਦਾ। ਤੇਰਾ ਤੇ ਉਹ ਗੱਲ ਬਣ ਗਈ ਆ।
ਨਹੀਂ, ਉਹ ਤੇ ਤੈਨੂੰ ਕਹਿਣੀ, ਮਾਸਟਰ ਨੇ ਕਿਤੇ ਮੈਨੂੰ ਲਿਖ ਕੇ ਦੇਤੀ ਆ? ਮਾਸਟਰ ਦੇ ਨਾਂ ਪੈਲੀ, ਉਹ ਤੇ ਕਿਤੇ ਜੂੰ ਨਹੀਂ ਕੱਢ ਕੇ ਦਿੰਦਾ ਮੈਨੂੰ।
ਆ ਜਾ ਨੀ ਭੈਣਾ।
ਕਿੱਦਾਂ ਦਿਨ ਸਾਰਦੀ ਪੇਕਿਓਂ ਲਿਆ ਲਿਆ ਕੇ।
ਤੂੰ ਸਬਜ਼ੀ ਪਾਣੀ ਧਰ ਆਈ?
ਸਾਰੀਆਂ ਗੱਲਾਂ ਦੱਸ। ਮੇਰੀ ਗੱਲ।
ਸਬਜ਼ੀ ਧਰ ਆਈ? ਕੱਢ ਕੇ ਦਿੰਦਾ, ਜੂੰ ਸੁੱਤੇ ਪਏ ਦੀ ਕੱਢ ਲਿਆ ਕਰ।
ਨਹੀਂ, ਤੂੰ ਨਹੀਂ ਗੱਲਾਂ ਸਮਝਦੀ ਮੇਰੀਆਂ। ਮੈਂ ਤੇ ਤੇਰੇ ਤੋਂ
ਪਹਿਲਾਂ ਮੈਨੂੰ ਇਹ ਦੱਸ, ਸਬਜ਼ੀ ਧਰ ਆਈ?
ਤੇ ਉਹ ਤੇ ਤੈਨੂੰ ਦੱਸਣ ਡਈ ਵੀ ਵੇਖਣ ਦੇ ਤੇ ਤੈਨੂੰ ਧਰਦੀ ਨੂੰ ਵੇਖ ਕੇ ਕੁਛ ਨਹੀਂ ਲੱਭਣ ਡਿਆ ਸਾਰੇ ਗੁਆਂਢੀਆਂ।
ਆਹੇ ਕੀ ਆ ਤੇ ਚੱਲ ਸੁੱਟ ਦਿੱਤੀਆਂ ਤੇ ਮੁੜ ਕੇ ਕੁਛ ਨਹੀਂ ਧਰਿਆ?
ਕੱਖ ਵੀ ਨਹੀਂ ਧਰਿਆ, ਤਾਂ ਹੀ ਤੇ ਤੈਨੂੰ ਆਖਣ ਡਈ ਵੀ ਕੌਲੇ 'ਚ ਪਾ ਦੀਂ, ਜੇ ਕੌਲੇ 'ਚ ਨਹੀਂ ਜ਼ਿਆਦੀ ਦੇਣੀ, ਥੋੜੀ ਤੇ ਦੇ ਦੀਂ ਕਿਤੇ ਇਹਦੇ ਤੋਂ ਨਾ ਜਾ।
ਮੈਂ ਦਊਂ ਇੰਨੀ ਕੁ ਸਬਜ਼ੀ, ਇੰਨੀ ਕੁ ਸਬਜ਼ੀ ਦੇਣੀ, ਏਦੋਂ ਵੱਧ ਨਹੀਂ ਮੈਂ ਦੇਣੀ। ਮੇਰਾ ਜੀ ਕਰਦਾ ਸਾਰਾ ਟੱਬਰ ਖਾ ਲਿਓ, ਮੇਰੇ ਵੱਲੋਂ ਭਾਵੇਂ ਤੂੰ ਕੱਲੀ ਖਾ ਲਈ।
ਫਿਰ ਥੋੜੀ ਜਿਹੀ, ਹੋਰ ਤੇ ਕੱਖ ਲੱਭਦਾ ਨਹੀਂ।
ਕੀ ਬਣਾਉਣਾ?
ਲੰਮੀ ਮੂੰਗੀ।
ਉਹ ਕੀ ਹੁੰਦਾ?
ਹਾਂ, ਨਹੀਂ ਆ ਚੌਲਾਂ ਦੀ ਸਬਜ਼ੀ।
ਅੜੇ ਮੂੰਹ ਤੇਰਾ, ਨਾਂ ਹੀ ਵੰਨ ਸਵੰਨੇ ਜੇ ਰੱਖਦੀ ਸਬਜ਼ੀਆਂ।
ਸਾਡੇ ਉਹਨੂੰ ਇਹੀ ਆਂਹਦੇ ਨਾ, ਲੰਮੀ ਮੂੰਗੀ ਬਣਾ ਲੈਣੀ ਆ। ਮੈਂ ਕਿਹਾ ਮੈਂ ਫਿਰ ਉਹ ਆਪੇ ਪਤਾ ਲੱਗੂ ਜਦੋਂ ਖਾਊਗਾ। ਨਾਲੇ ਖਿਚੜੀ ਦੀ ਖਿਚੜੀ ਤੇ ਨਾਲੇ
ਜੇ ਮਾਸਟਰ ਸੁਧਾਰਨਾ ਈ, ਮੇਰੀ ਸੁਣ ਗੱਲ, ਜੇ ਮਾਸਟਰ ਸੁਧਾਰਨਾ, ਰਾਤ ਨੂੰ ਚੁੱਪ ਕਰਕੇ ਲਾਹ ਕੇ ਫੁਲਕੇ ਤੇ ਅਚਾਰ ਨਾ ਰੱਖੀਂ। ਹਾਂ, ਅਚਾਰ ਨਾ ਰੱਖੀਂ, ਫਿਰ ਜਦੋਂ ਪੁੱਛੂਗਾ ਨਾ ਵੀ ਅਚਾਰ ਨਾ ਦੇਂਦੇ ਹੋਣ ਕਿ ਜਿਹੜੀ ਸਬਜ਼ੀ ਲਿਆਇਆ ਉਹ ਕਿਸੇ ਨਾ ਕੰਮ ਦੀ ਹੈ, ਤੇ ਮੈਨੂੰ ਜੇ ਲਿਆ ਕੇ ਨਹੀਂ ਕੁਛ ਦੇਣਾ ਤੇ ਮੈਂ ਕੀ ਧਰਾਂ? ਆਪੇ ਵੇਖੀਂ, ਜੇ ਦੋ ਦੋ ਸਬਜ਼ੀਆਂ ਨਾ ਅਗਲੇ ਦਿਨ ਆਈਆਂ ਤੇ ਤਾਂ ਆਖੀਂ।
ਇਹ ਬੰਦੇ ਭੂਏ ਬੜੇ ਚੜ੍ਹਦੇ ਆ।
ਨਹੀਂ, ਮੱਤ ਤੇ ਤੂੰ ਦੇਤੀ ਚੰਗੀ। ਹਾਂ। ਤੇ ਮੈਂ ਤੇ ਕਰ ਦੂੰ ਐਵੇਂ, ਤੇ ਜਿਹੜੇ ਬਾਅਦ ਚ ਨੇ ਮੇਰੇ ਹੱਡ ਲਾਲ ਕਰਨੇ, ਉਹ ਕਿੰਨੇ ਮਾਸਟਰ ਹੱਡ ਤੱਤੇ ਕਰਦਾ, ਉਹ ਕਿੰਨੇ ਕਰਾਉਣੇ ਆ, ਪਤਾ ਉਹਦਾ?
ਆ ਜਾ ਨੀ, ਇੰਨਾ ਚਿਰ ਤੈਨੂੰ ਵਿਆਹੀ ਨੂੰ ਹੋ ਗਿਆ, ਮੈਂ ਤੇ ਕਦੀ ਉਹਨੂੰ ਵੇਖਿਆ ਨੀ ਤੇਰੇ ਤੇ ਹੱਥ ਚੁੱਕਦਾ। ਤੂੰ ਵੀ ਫੁਕਰੀਆਂ 'ਚ ਟਾਈਮ ਪਾਸ ਕਰ ਛੱਡਦੀ।
ਮੈਂ ਆਪ ਹੀ ਨੀ ਕਿਸੇ ਕੋਲ ਨਾਂ ਲੈਂਦੀ, ਕੀ ਕਰੀਏ ਹੁਣ ਨਾਂ ਲੈ ਕੇ, ਜੋ ਪਈ ਉਹ ਸਹਿਣੀ ਪੈਂਦੀ ਆ, ਹੁਣ ਅੰਦਰ ਵੜ ਕੇ।
ਇਹ ਤੇ ਤੂੰ ਝੂਠਾ ਇਲਜ਼ਾਮ ਲਾਉਣੀ, ਉਹਨੂੰ ਬਦਨਾਮ ਕਰਦੀ ਭਲੇ ਮਾਨਸ ਬੰਦੇ ਨੂੰ, ਉਹਨੇ ਤੇ ਕਦੀ ਤੈਨੂੰ ਫਿੱਟੇ ਮੂੰਹ ਨੀ ਆਖਿਆ।
ਚੱਲ ਚੰਗਾ ਚੰਗਾ, ਆ ਲੈ ਚੱਲੀਏ, ਧਰਨ ਲੱਗੀ ਹੋਣੀ ਆ।
ਮੈਂ ਸਬਜ਼ੀ ਲੱਗੀ ਧਰਨ, ਤੂੰ ਤੇ ਵਿਹਲੀ ਆ, ਫੜ ਉਹਦਾ ਕੱਪ ਜਿਹਾ ਲੈ ਜੀਂ, ਚਾਹ ਪੀਂਦੀ ਵੀ ਇੱਥੇ ਹੀ ਆ ਜਾਨੀ।
ਘਲਾ ਦਿੰਦੀ, ਮੈਂ ਹੁਣ ਐਡੀ ਦੂਰੋਂ ਚੱਲ ਕੇ ਆਈ, ਚਾਰ ਗੱਲਾਂ ਮਾਰ ਜਾਂ।
ਲੈ ਦੱਸ, ਗੱਲਾਂ ਹੁੰਦੀਆਂ ਵਿਹਲੇ ਟਾਈਮ, ਆਹ ਕੋਈ ਗੱਲਾਂ ਦਾ ਟਾਈਮ? ਸੱਸ ਮੇਰੀ ਗਲ ਪਊ ਵੀ ਤੂੰ ਸਬਜ਼ੀ ਨੀ ਧਰੀ।
ਤੇ ਮੇਰੇ ਕੋਲ ਧਰਨ ਨੂੰ ਕੁਛ ਹੈਗਾ ਹੀ ਨਹੀਂ ਤੇ ਮੈਂ ਤੇ
ਆ ਜਾ ਜਾ ਭੈਣਾ, ਹੁਣ ਤੇਰਾ ਸਬਜ਼ੀ ਪਤਾ ਨੀ ਚੰਗੀ।
ਬਣਾਈ ਆ, ਮੈਨੂੰ ਲੱਗਦਾ ਉਹਨੇ ਚਾਹ ਹੀ ਪੀ ਕੇ ਹਟੀ ਆ।
ਬੱਲੇ, ਦੁੱਧ ਲਿਆਉਣੀ ਗਰਮ ਕਰਕੇ, ਇੱਥੇ ਹੀ ਬੈਠੀ ਰਵੀਂ।
ਨਿੱਕੀ ਨੂੰ ਘਲਾਵੀਂ। ਉਹ ਬਾਬਾ।
ਉਹ ਤੋਂ ਕੀ ਕਰਾਉਣਾ ਵਾ?
ਵੇ ਮੈਂ ਦੋ ਕੁ ਕੰਮ ਹੀ, ਥੋੜਾ ਜਿਹਾ ਸਮਾਨ ਲਿਆਈ, ਮੈਂ ਪੁੱਛ
ਨਿੱਕੀ ਵਿਹਲੀ ਨੀ, ਉਹਨੇ ਵੀ ਰੋਟੀਆਂ ਰੂਟੀਆਂ ਲਾਉਣੀਆਂ, ਜਾ ਤੂੰ ਜਾ ਕੇ ਕੰਮ ਕਰ ਭੈਣਾ ਆਪਣੇ, ਉੱਠ ਪਾ, ਐਵੇਂ ਨੀ ਕਿਸੇ ਦੇ ਘਰ ਬਹੀਦਾ।
ਮੈਂ ਵਿਹਲੀ ਨਹੀਂ ਆ ਗਈ ਉਹਦੇ।
ਪੈਸੇ ਕਦੋਂ ਉਹਨੇ ਕੀ ਲਿਆ ਸੀ ਤੇਰੇ ਕੋਲ ਪੈਸੇ ਲੈਣੇ?
ਉਹ ਨਹੀਂ, ਉਹ ਰਹਿੰਦਾ ਸੀ, 100 ਕੁ ਰੁਪਈਆ ਉਧਾਰਾ ਰਹਿੰਦਾ ਸੀ। ਤੂੰ ਵੀ ਸੱਚ ਦੇ, ਤੇਰੇ ਤੋਂ ਵੀ ਲੈਣ ਵਾਲਾ 200 ਰੁਪਈਆ।
ਮੇਰੀ ਗੱਲ ਸੁਣ, 100 ਪਿੱਛੇ ਉਹ ਘਰ ਛੱਡ ਚੱਲੀ, ਲੈ ਜੀਂ ਮੁੜ ਕੇ, ਜਾ ਘਰ ਕੰਮ ਕਰ ਜਾ ਕੇ।
ਅੱਜ ਜਿੰਨੇ ਚਿਰ ਤੇ ਤੁਹਾਨੂੰ ਦਿੱਤੀਆਂ ਨੂੰ ਹੋ ਗਏ, ਓਨੇ ਚਿਰ ਤੇ ਵਿਆਜ ਦੁੱਗਣਾ ਚੜ੍ਹ ਜਾਂਦਾ ਹੈਂ।
ਇੱਕ ਤਾਂ ਤੂੰ ਵਿਆਜ ਬੜੇ ਲਾਉਣੀ।
ਪਤਾ ਹੁੰਦਾ ਵਿਆਜ ਲਾ
ਵਿਆਜ ਲਾਉਣੀ, ਪੂਰੀਆਂ ਤੇ ਤੇਰੀਆਂ ਫੇਰ ਵੀ ਨੀ ਪੈਂਦੀਆਂ, ਰੋਈ ਜਾਨੀ ਤੇ ਬਹਿ ਕੇ ਮਾਸਟਰ ਐ, ਮਾਸਟਰ ਉਹ, ਮਾਸਟਰ ਜੇ।
ਬਥੇਰਾ ਚੰਗਾ ਮੇਰਾ ਮਾਸਟਰ, ਚੀਜ਼ ਕਿਵੇਂ ਲੈਣੀ ਤੁਹਾਡੇ ਕੋਲ, ਨਹੀਂ ਲੈਣੀ, ਮਾੜਾ ਚੰਗਾ ਜਿਹਾ ਕਰਕੇ। ਮਾਸਟਰ ਤੇ ਮੇਰਾ ਵਾਧੂ ਚੰਗਾ, ਕੌਣ ਕਰੂ ਮੇਰੇ ਮਾਸਟਰ ਦੀ ਰੀਸ? ਗੱਲਾਂ ਆਉਂਦੀਆਂ। ਇਹਨੂੰ ਤਾਂ ਮੈਂ ਸਬਜ਼ੀ ਲੈਣ ਦੀ, ਮੇਰਾ ਜੀ ਜਿਹਾ ਕਰਦਾ ਘੀਆ ਖਾ ਲਾਂ। ਚਲੋ। ਪਤਾ ਨੀ ਕਿੱਥੇ ਈ ਉਹ ਨਿੱਕੀ ਆ ਗਈ।
ਤੇ ਇੱਕ ਦੂਜੇ ਨੂੰ ਫੜਾ ਦਿਓ।
ਗੱਲ ਤੇ ਬਣੀ ਨੀ ਕੋਈ। ਆ ਕੱਪ ਇਹਨਾਂ ਦਾ ਹੀ ਹੈ ਨੀ। ਆ ਤੇ ਕੱਪ ਵੀ ਸਾਡੇ ਘਰੋਂ ਹੀ ਆਇਆ, ਮੈਂ ਲੱਭ ਲੱਭ।
ਬਹਿ ਜਾ, ਬਹਿ ਜਾ ਦੀਦੀ, ਮੈਂ ਆ ਗਈ ਹਾਂ, ਬਹਿ ਜਾ। ਅੱਛਾ। ਗੱਲਾਂ ਬਾਤਾਂ ਮਾਰੀ ਘੜੀ, ਅਜੇ ਮੇਰਾ ਟਾਈਮ ਨਹੀਂ ਹੋਇਆ ਰੋਟੀਆਂ ਦਾ।
ਅੱਛਾ, ਅੱਛਾ।
ਅਜੇ ਤੇ ਮੇਰਾ ਆਟਾ ਵੀ ਗੁੰਨ੍ਹਣ ਵਾਲਾ ਈ।
ਅੱਛਾ, ਮੈਂ ਤੇ ਅੱਜ ਸਬਜ਼ੀ ਵੀ ਕੱਚੀ ਲਈ ਫਿਰਦੀ ਕਰਮੋ।
ਸਬਜ਼ੀ ਤਾਂ ਉਹਨਾਂ ਨੇ ਧਰਨੀ ਹੈ ਕਿ ਸਬਜ਼ੀ ਧਰਨੀ ਉਹਨਾਂ ਨੇ, ਹੋਰ ਕੀ ਕਰਨਾ ਵਾ?
ਅੱਛਾ, ਤੇ ਗੱਲਾਂ ਕਲਪੀ ਐ ਪਈ ਹੁੰਦੀ ਜਿਵੇਂ ਸਾਰਾ ਹੀ ਕੰਮ ਆਪ ਨੂੰ ਕਰਨਾ।
ਸਵੇਰ ਦੀ ਸਿਰਫ ਇੱਕ ਸ਼ਾਮਾਂ ਨੂੰ ਸਬਜ਼ੀ ਬਣਾਉਣੀ ਹੁੰਦੀ। ਹਾਂ, ਵੇਖ ਲਾ ਉਹਦੇ ਕੰਮ। ਤੇ ਆਟਾ ਮੈਂ ਗੁੰਨ੍ਹਾਂ, ਰੋਟੀਆਂ ਮੈਂ ਲਾਵਾਂ, ਮੇਰੇ ਚੁੱਲ੍ਹੇ ਤੇ ਅੱਗ ਹੀ ਬਾਲਦੇ, ਮੈਨੂੰ ਤਾਂ ਅੱਗ ਵੀ ਨਹੀਂ ਬਾਲਣੀ ਆਉਂਦੀ। ਤੇ ਰੋਜ਼ ਮੈਂ ਧੂੰਏਂ ਰੌਲੀ 'ਚ ਬੈਠੀ ਰਹਿੰਦੀ ਘੰਟਾ ਘੰਟਾ, ਤੇ ਫੇਰ ਕਿਤੇ ਜਾ ਕੇ ਅੱਗ ਬਲਦੀ।
ਡਾਹਿਆ ਕਰ, ਨਾਸਾਂ ਥਾਣੀ ਇਹਦੇ ਧੂੰ ਕੱਢਿਆ ਕਰ, ਇਹਨੂੰ ਡਾਹਿਆ ਕਰ ਚੁੱਲ੍ਹੇ ਤੇ, ਉਹ ਤੇ ਸਿਲੰਡਰ ਤੇ ਬਾਲ ਕੇ ਤੇ ਸੁੱਕੇ ਸੁੱਕੇ ਸਬਜ਼ੀ ਧਰ ਕੇ ਬਹਿ ਜਾਂਦੀ।
ਆਹੋ, ਇਹ ਵੀ ਗੱਲ ਹੈਗੀ ਹੈ।
ਚਤਰਾਈ ਮਾਰਦੀ ਆ, ਤੈਨੂੰ ਨੀ ਪਤਾ ਲੱਗਦਾ ਸਿੱਧੀ ਸਾਦੀ ਨੂੰ। ਤੈਨੂੰ ਮੈਂ
ਜਿੰਨਾ ਡਈ ਸੀ ਇੱਥੇ ਚੂੰ ਚੂੰ ਕਰਨ, ਮੈਨੂੰ ਆਵਾਜ਼ ਆਈ ਅੰਦਰ, ਮੈਂ ਤੇ ਅੰਦਰ ਬੈਠੀ।
ਮੈਂ ਤੈਨੂੰ ਕੀ ਦੱਸਾਂ, ਮਾਸਾ ਮੈਂ ਕਿਹਾ ਸਬਜ਼ੀ ਸਾਡੀਆਂ ਲਿਆਏ ਘੀਆ ਮਾਸਟਰ ਸਾਹਿਬ।
ਅੱਛਾ।
ਉਹ ਸਾਰੀਆਂ ਹੀ ਕਾਣੀਆਂ ਨਿਕਲੀਆਂ, ਪਤਾ ਨੀ ਕਿੱਥੋਂ ਚੁੱਕ ਲਿਆਇਆ। ਅੱਛਾ। ਤੇ ਮੈਂ ਵੇਖਣ ਡਈ ਤੇ ਮੈਂ ਕਿਹਾ ਚੱਲ ਦੋ ਕੁ ਤਾਂ ਰਿੱਝੀਆਂ ਵਾ, ਤੇ ਮੈਂ ਚੱਲ ਗੁਜ਼ਾਰਾ ਹੋ ਜੂ, ਥੋੜੀ ਜਿਹੀ ਕੌਲੀ ਚ ਇੱਥੋਂ ਪਾ ਕੇ।
ਮੈਂ ਦੇ ਦੂੰਗੀ, ਤੂੰ ਟੈਨਸ਼ਨ ਨਾ ਲੈ, ਸਬਜ਼ੀ ਦੀ ਕਿਹੜੀ ਗੱਲ ਹੈ।
ਨਾ ਕੰਧ ਥਾਣੀ ਫੜਾ ਦੀਂ, ਇਹਨੂੰ ਨਾ ਪਤਾ ਲੱਗੇ, ਥੋੜੀ ਜਿਹੀ ਵਧੇਰੇ ਪਾ ਦੀਂ, ਦੁੱਧ ਪਾ ਦੀਂ ਵਿੱਚ।
ਅੱਛਾ, ਪਾ ਦੂੰ। ਕਿੰਨਾ ਕੁ ਪਾਉਣਾ?
ਥੋੜਾ ਜਿਹਾ। ਮੈਨੂੰ ਦੁੱਧ ਵਾਲੀਆਂ ਸਵਾਦ।
ਪਾ ਦੂੰ ਦੁੱਧ।
ਪਾਉਂਦੀ ਹੁੰਦੀ ਕਿ ਕੀ ਕਰਦੀ ਹੁੰਦੀ ਲਾਲ?
ਪਤਾ ਨਹੀਂ ਉਹ ਕੱਚ ਭੜਕੀ ਜਿਹੀ ਰਿੰਨ ਕੇ ਰੱਖ ਦਿੰਦੀ।
ਖਾ ਹੀ ਲੈਣੀ, ਕੀ।
ਨਾ ਪਤਾ ਲੱਗਦਾ ਲਾਲ ਪਾਈਆਂ, ਨਾ ਪਤਾ ਲੱਗਦਾ ਹਰੀਆਂ ਪਾਈਆਂ।
ਅੱਛਾ।
ਹਾਂ, ਤੂੰ ਵੀ ਵੇਖ ਲਈਂ ਸਵਾਦ ਉਹਦੀ ਸਬਜ਼ੀ ਦਾ। ਸਬਜ਼ੀ ਲਾਈ, ਅਗਲੇ ਦਿਨ ਨਹੀਂ ਲੈਣ ਆਉਂਦੇ ਤਾਂ।
ਭੋਰਾ ਜ਼ਬਾਨ ਕਹਿੰਦੇ, ਕੋਈ ਨਹੀਂ ਦੀਦੀ ਲੈ ਜਾ। ਨਾ।
ਆਹੋ।
36 ਸੁਣਾ।
ਮਾਸਾ ਸਬਜ਼ੀ ਨਾਲ ਕੀ ਫਰਕ ਪੈਣ ਲੱਗਾ ਉੱਥੇ ਦੱਸ। ਹੋਰ ਸੁਣਾਓ ਤੁਸੀਂ, ਮਾਸਟਰ ਦੀ ਗਿਆ ਫਿਰ ਅੱਜ?
ਨਾ ਕਿੱਥੇ, ਕੁੱਤ ਖਾਣੀ ਦੇ ਫੇਰ ਖੰਭੇ ਜੇ ਨਹੀਂ ਟੁੱਟ ਗਏ।
ਨਹੀਂ, ਬੱਤੀ ਸਾਡੀ ਤੇ ਆ ਗਈ ਏ।
ਓ, ਤੁਹਾਡੀ ਆ ਗਈ ਆ?
ਹੋਰ, ਸਾਡੀ ਤੈਨੂੰ ਮੋਟਰ ਨਹੀਂ ਪਿੱਛੇ ਮੋਟਰ ਸਾਡੀ ਚੱਲਣ ਡਈ ਏ।
ਮੈਂ ਜਾ ਕੇ ਮਾਸਟਰ ਦੇ ਆਰਾਮ ਨਾਲ ਪਿਆ ਲੰਮੇ। ਆ ਮੈਂ ਅੱਗੇ ਆਹਨੀ ਆਵਾਜ਼ ਆਉਂਦੀ ਆ ਛਾਂ ਛਾਂ ਦੀ, ਪਤਾ ਨਹੀਂ ਕਿੱਥੋਂ ਆਉਂਦੀ ਓ।
ਨਹੀਂ, ਸਾਡੀ
ਤੇ ਫੇਰ ਵੇਖ ਲਾ, ਇਹਨੂੰ ਮੈਂ ਜਾ ਕੇ ਦੱਸਦੀ ਆ, ਮੋਟਰਾਂ ਚਲਾਊਗਾ, ਲੋਕਾਂ ਦੇ ਸਾਰਿਆਂ ਝੋਨੇ ਗੱਡ ਲਏ ਤੇ
ਤੇ ਇੰਨੀਆਂ ਛੁੱਟੀਆਂ ਕਰੀ ਜਾਂਦਾ ਤੇ ਭਾਵੇਂ ਵੜਨ ਨਾ ਉਹਨੂੰ ਸਕੂਲ ਵਾਲੇ ਮੁੜ ਕੇ। ਤੂੰ ਚੱਲ ਜਾਇਆ ਕਰ ਉਹਦੇ ਵੰਡੇ।
ਨਹੀਂ, ਮੈਨੂੰ ਤਾਂ ਊੜਾ ਆਖਣਾ ਨਹੀਂ ਆਉਂਦਾ ਤੇ ਉੱਥੇ ਮੈਂ ਕੀ ਕਰਨਾ ਜਾ ਕੇ, ਬੱਚਿਆਂ ਦਾ ਮੂੰਹ ਵੇਖਣਾ ਵਾ?
ਉਹ ਤੇ ਪੋਟੀ ਸ਼ੂਸ਼ੂ ਹੀ ਕਰਾ ਦਿਆ ਕਰੀਂ ਉਹਨਾਂ ਨੂੰ।
ਛੱਡ ਨੀ ਗਾਂਹ, ਮੈਂ ਤੇ ਆਪਣੇ ਨਿਆਣਿਆਂ ਦਾ ਨਹੀਂ ਕਰਾਉਂਦੀ ਤੇ ਉਹਨਾਂ ਦਾ ਕਿੱਥੋਂ ਕਰਾਉਂਦੀ।
ਐ ਤੇ ਤੂੰ ਦੱਸ, ਇੰਨੀ ਤਨਖਾਹ ਮਿਲਦੀ 50-60 ਹਜ਼ਾਰ ਰੁਪਇਆ ਹੱਥੋਂ ਜਾਂਦਾ ਰਹੂਗਾ?
ਕਿਤੇ ਨਹੀਂ ਜਾਂਦਾ, ਕੱਢਦੇ ਨਹੀਂ ਗੇ।
ਅੱਛਾ।
ਗੱਲ ਕਰਕੇ ਹੀ ਆਉਂਦਾ, ਕੋਈ ਲਿਖਤ ਪੜ੍ਹ ਜੀ ਕੀਤੀ।
ਤੇ ਮੇਰੀ ਬਾਲ ਦੋ ਅੱਗ ਜੀ, ਮੈਨੂੰ ਹਨੇਰਾ ਹੋਣ ਡਿਆ ਤੇ 6 ਵੱਜ ਚੱਲੇ। ਫਿਰ ਸਬਜ਼ੀ ਵੀ ਤਾਂ ਹੀ ਫੜਾਉਂਗੀ ਜੇ ਟਾਈਮ ਹੋ ਗਿਆ, ਜੇ ਚੌਂਕੇ 'ਚ ਹੀ ਹਨੇਰਾ ਹੋ ਗਿਆ ਤੇ ਉਹਨੇ ਤੇ ਜਾਂਦੇ ਨੂੰ ਖਾ ਵੀ ਲੈਣੀ ਉਹਨਾਂ ਨੇ।
ਆਹੋ, ਉਹੀ ਨਾ, ਨਾਲੇ ਵੇਂਹਦਾ ਹੋਣਾ ਵਾ ਵੀ ਕਿੱਥੇ ਚਲੇ ਗਈ ਆ। ਉਹ ਤੇ ਅੱਗੇ ਗਾਲਾਂ ਕੱਢਦਾ ਰਹਿੰਦਾ ਐ, ਘਰੋਂ ਨਿਕਲਦੀ ਤੇ ਉਹ ਘਰੇ ਵੜ ਜਾਂਦੀ ਐ, ਘਰੇ ਦੀਆਂ ਤੇ ਗੱਲਾਂ ਹੀ ਨਹੀਂ ਮੁੱਕਦੀਆਂ। ਜਦੋਂ ਡਿਊਟੀ ਤੇ ਜਾਂਦਾ ਉਦੋਂ ਥੋੜ੍ਹੀ ਜਿਹੀ ਜਾਨ ਸੌਖੀ ਹੁੰਦੀ ਵੀ ਮਗਰੋਂ ਮਗਰ ਮਗਰੋਂ ਪਤਾ ਨਹੀਂ ਲੱਗਦਾ।
ਪਿੱਛੋਂ ਆ ਜਾਇਆ ਕਰੋ। ਚੱਲ ਆ ਜਾ ਮੇਰੀ ਅੱਗ। ਅੱਗ ਬਾਲ ਦੇ ਮੇਰੀ।
ਬੂਹੇ 'ਚ ਹੀ ਮੰਜੀ ਡਾਹ ਕੇ ਲੰਮੇ ਪਿਆ ਰਹਿੰਦਾ ਵਾ।
ਅੱਛਾ, ਬੜੀ ਫਿਰ ਤੇਰੀ ਰਾਖੀ ਲੈ, ਬੜੀ ਪਰਵਾਹ ਕਰਦਾ ਤੇਰੀ, ਕਿਤੇ ਮੇਰੀ ਬੁੱਢੀ ਨਾ ਗਵਾ।
ਆਈ ਆਂ। ਪਰਵਾਹ ਕਾਹਦੀ ਆ? ਨਾ ਜਾਣਾ, ਕਿਸੇ ਨਾਲ ਗੱਲ ਕਰਨੀ, ਨਾ ਕਰਨ ਦੇਣੀ, ਗੱਲ ਕਾਹਦੀ ਆ?
ਵਧੀਆ ਵਾ ਸਗੋਂ।
ਪਿਆ, ਜੇ ਕਿਤੇ ਨਾ ਪੀਵੇ ਤਾਂ ਮੈਂ ਕਿਤੇ ਹਰੀ ਨਾ ਹੋਈ ਹੋਵਾਂ, ਐ ਸੜੀ ਹੋਵਾਂ। ਅੱਛਾ। ਬਾਲਦਾਂ ਤੇਰੀ ਅੱਗ।
ਫਿਰ ਤੇ ਵਾਹਵਾ ਹੀ ਲਹੂ ਪੀ ਲੈਂਦਾ ਤੇਰਾ ਨਾ, ਤਾਈਓ ਏਦਾਂ ਦੀ।
ਉਹ ਚਾਰ ਦਿਨ ਵਾਹਵਾ ਜਾਂਦਾ ਹੀ ਸਗੋਂ ਡਿਊਟੀ ਤੇ, ਸਦਾ ਘਰੇ ਰਵੇ, ਮੈਂ ਤੇ
ਚੱਲ, ਅੱਗ ਬਾਲ ਦੇ, ਗੋਹੇ ਗਾਹੇ ਸਾਰਾ ਕੁਛ ਪਿਆ, ਮੈਂ ਡੱਬੀ ਲੈ ਕੇ ਆਉਣੀ।
ਹਾਂ, ਨਹੀਂ ਆ ਤਾਂ ਤੂੰ ਤੇ ਵਿੱਚ ਗੀਰਾ ਹੀ ਲਾਇਆ ਪਿਆ ਵਾ, ਐ ਅੱਗ ਬਾਲਣੀ ਸੀ ਤੂੰ?
ਮੈਨੂੰ ਜਾਚ ਹੀ ਨਹੀਂ, ਤੁਹਾਨੂੰ ਕਹਿਣ ਤੇ ਡਈ ਆ ਵੀ ਮੈਨੂੰ ਇਹ ਅੱਗ ਬਾਲਣ ਦੀ ਜਾਚ ਹੀ ਨਹੀਂ, ਜੇ ਜਾਚ ਹੋਵੇ ਤੇ ਤੁਹਾਨੂੰ ਹੀ ਕਵਾਂ ਮੈਨੂੰ ਅੱਗ ਬਾਲ।
ਮੈਂ ਆਇਆ ਕਰੂੰਗੀ ਤੈਨੂੰ, ਤੂੰ ਮੈਨੂੰ ਭੋਰਾ ਸਬਜ਼ੀ ਪਾ ਦਿਆ ਕਰ, ਮੈਂ ਤੈਨੂੰ ਰੋਜ਼ ਅੱਗ ਬਾਲਣ ਨਾਲ ਜਾਚ ਸਿਖਾ ਜੂੰਗੀ ਤੇ ਨਾਲੇ ਮੈਂ ਹਾਂ, ਮੈਂ ਰੋਜ਼ ਹੀ ਆ ਭੋਰਾ ਵੀ ਪ੍ਰੀਤ ਛੇਤੀ ਲਿਆ।
ਰੋਜ਼ ਹੀ?
ਆ ਤੈਨੂੰ ਮੈਂ ਦੱਸਦੀ ਆ ਨਾ, ਜਿੱਦਾਂ ਤੈਨੂੰ ਮੈਂ ਆਖਿਆ ਮੈਨੂੰ ਰੋਜ਼ ਸਬਜ਼ੀ ਕੌਲੀ ਚ ਪਾ, ਤੇ ਸਬਜ਼ੀ ਦੇ ਨਾਲ ਅੱਗ ਬਾਲਣ ਦੀ ਜਾਚ ਸਿਖਾ ਜੂੰਗੀ। ਤੇ ਨਾਲੇ ਐਵੇਂ ਨਾ ਥੋੜੇ ਜਿਹੇ ਗੋਹੇ ਲਾਈ ਦੇ, ਇੰਨਾ ਥੋੜੀ ਇੱਕ ਗੀਰਾ ਹੀ ਲਾ ਲਿਆ ਵਿੱਚ, ਇੰਨਾ ਨਹੀਂ ਬਾਲੀ ਦਾ। ਆਵੇ, ਹਾਂ, ਆਵੇ ਕਮਲੀ। ਆ ਪਾਥੀ ਥੋੜੀ ਪੂਰੀ ਲਾ ਦੇਈਦੀ, ਇਹਨੂੰ ਭੰਨਿਆ ਕਰ ਰੋੜੇ ਨਾਲ, ਫਿਰ ਇਹਨੂੰ ਅੱਧੀ ਕਰਕੇ ਲਾਇਆ ਕਰ। ਲਿਆ ਮੈਂ ਬਾਲਾਂ, ਨਹੀਂ ਕਿਤੇ ਉਹ ਨਾ ਆ ਜਾਏ ਕਿਤੇ ਬਾਹਲੀ। ਹਾਂ, ਨਾ ਨਹੀਂ, ਉਹਨੇ ਤੇ ਮੇਰਾ ਪੱਕਾ ਨਹੀਂ ਛੱਡਣਾ, ਅੱਗੇ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ। ਤੇ ਤੂੰ ਚੁੱਲ੍ਹੇ ਤੇ ਰੋਟੀਆਂ ਪਕਾਉਂਦੀ?
ਹਾਏ ਨੀ ਤੂੰ ਗਈ ਨੀ, ਕੀ ਕਰਨ ਡਈ ਆਂ ਇੱਥੇ?
ਮੈਂ ਕੀ, ਮੈਂ ਤਾਂ ਕੁਛ ਨਹੀਂ ਕਰਨ ਡਈ, ਮੈਨੂੰ ਆਂਹਦੀ ਅੱਗ ਬਾਲ ਦੇ, ਤੀਲੀ ਲਾ ਦੇ ਮੈਂ।
ਤੂੰ ਬਹੁਤੀ ਚਾਤਰੀ ਅੱਗ ਬਾਲਣ ਨੂੰ, ਮੈਂ ਬਾਲ ਦੂੰ, ਤੂੰ ਮੈਨੂੰ ਕਿਉਂ ਨਹੀਂ ਕਿਹਾ ਵੀ ਅੱਗ ਬਾਲਣ, ਤੂੰ ਇਹਨੂੰ ਕੀ ਕਹਿਣ ਡਈ ਏਂ?
ਜਾਚ ਨਹੀਂ, ਉਹ ਤੇ ਵਿਚਾਰੀ ਸਾਰਾ ਘੀਰਾ ਲਾ ਕੇ ਬੈਠੀ ਚੁੱਲ੍ਹੇ ਦਾ।
ਆ ਵੇ ਤੇਰੇ ਅੱਗੇ ਹੱਥ ਜੋੜਿਆ ਕਰ, ਤੇਰੇ ਵਰਗੀ ਅੱਗ ਬਾਲਣੀਆਂ ਘਰ ਘਰ ਵੜ ਜਾਣ ਨਾ, ਫੇਰ ਕਦੀ ਵੀ ਨਾ ਬੁਝੇ।
ਤੈਨੂੰ ਏਸੀ ਵਾਲੇ ਅੰਦਰੋਂ ਵੇਹਲ ਮਿਲੇ ਤੇ ਤੂੰ ਉਹਨੂੰ ਵਿਚਾਰੀ ਨੂੰ
ਕੰਮ ਤੇਰਾ ਪਿਓ ਕਰ ਜਾਂਦਾ ਹੋਣਾ ਮੇਰਾ ਆਣ ਕੇ, ਮੈਨੂੰ ਏਸੀ ਵਾਲੇ ਅੰਦਰੋਂ ਵੇਹਲ ਮਿਲੇ।
ਨਾ ਜਾਵੀਂ।
ਚੱਲ ਚੱਲ।
ਨਹੀਂ, ਹੁਣ ਤਾਂ ਤੂੰ ਹੀ ਨਹੀਂ ਬੋਲਦੀ, ਉਦੋਂ ਤਾਂ ਮੈਨੂੰ
ਨਹੀਂ, ਤੂੰ ਅੱਗ ਬਾਲਣੀ ਤੇ ਤੂੰ ਮੈਨੂੰ ਕਹਿ ਵੀ ਦੀਦੀ ਅੱਗ ਬਾਲਣੀ ਤੇ ਮੈਂ ਤੈਨੂੰ ਅੱਗ ਬਾਲ ਕੇ ਦਵਾਂ। ਉਹਨੂੰ ਗੁਆਂਢਣ ਨੂੰ ਕਹਿਣ ਦੇ, ਉਹ ਤਾਂ ਏਡੀ ਚਵਾਤੀ ਲਾਉਣੀ, 10 ਘਰਾਂ ਚ ਜਾ ਕੇ ਦੱਸੂਗੀ।
ਆਹ ਕੁਛ ਦੱਸਦੀ, ਇਹਦੇ ਤੋਂ ਮੈਨੂੰ ਛੱਤੀ ਕੋ ਡਰ ਆਉਂਦਾ, ਮੈਂ ਤੇ ਆਹੋ।
ਚੱਲ, ਚੱਲ, ਚੱਲ। ਬਹਾਨਾ ਬਣਾਉਂਦੀ ਸੀ, ਉਹ ਲੋਕਾਂ ਦੇ ਘਰ 20 ਘਰ ਜਾ ਕੇ ਦੱਸੇਂਗੀ ਵੀ ਉਹਦੀ ਦਰਾਣੀ ਜਠਾਣੀ ਦੀ ਬਣਦੀ ਨਹੀਂ, ਫਲਾਣ ਢੀਂਗ, ਉਹ ਅੱਗ ਨਹੀਂ ਉਹਨੂੰ ਬਾਲ ਕੇ ਦਿੰਦੀ। ਜਾਣਦੀ, ਜਾਣਦੀ ਮੈਂ ਤੈਨੂੰ, ਤੂੰ ਕਿੱਦਾਂ ਦੀ ਆ, ਸਭ ਜਾਣਦੀ ਮੈਂ ਤੇਰਾ।
ਫਿਰ ਉਹਨੂੰ ਨਿਆਣੀ ਨੂੰ ਅੱਗ ਬਾਲ ਕੇ ਘੀਰਾ ਲਾ ਕੇ ਚੁੱਲ੍ਹੇ 'ਚ।
ਤੂੰ ਨਾ ਐਡੀ ਚੁੱਕਣਾ ਨਾ ਦੇ ਨਿਆਣੀ ਨਿਆਣੀ ਕਰਕੇ, ਨਿਆਣੀ ਆ, ਸਿਆਣੀ, ਸਾਡੇ ਘਰ ਅਸੀਂ ਆਪੇ ਕਰ ਲਾਂਗੇ। ਤੈਨੂੰ ਦੁੱਖ ਉਹਦਾ ਜ਼ਿਆਦਾ ਕਰਨ ਦੀ ਲੋੜ ਕੋਈ ਨਹੀਂ, ਘਰ ਸਾਡਾ ਵਾ।
ਤੈਨੂੰ ਵੀ ਕਿੱਥੋਂ ਚੱਜ ਹੋਣਾ ਹੁਣ ਤੇ।
ਜਾ, ਜਾ, ਜਾ ਕੰਮ ਕਰ ਜਾ ਕੇ ਆਪਣੇ ਘਰ। ਇਹਨੂੰ ਸਮਝਾ, ਅੱਗ ਬਾਲਣ ਨੂੰ ਕਿਉਂ ਕਿਹਾ ਤੂੰ?
ਉਹ ਦੀਦੀ ਆਂਦੇ ਸੀ ਮੈਨੂੰ ਸਬਜ਼ੀ ਦੇ ਦਿਓ ਥੋੜੀ।
ਸਬਜ਼ੀ ਦੇ ਦਿਓ, ਮੇਰੇ ਕੋਲ ਨਹੀਂ ਦਾਲ ਗਲੀ ਤੇ ਤੇਰੇ ਕੋਲ ਆ ਗਈ ਸਬਜ਼ੀ। ਮੇਰੀ ਗੱਲ, ਮਹਿੰਗੇ ਭਾਅ ਦੀਆਂ ਸਬਜ਼ੀਆਂ ਦਿੱਤਿਆਂ ਗੁਜ਼ਾਰਾ ਹੈਗਾ ਈ?
ਮੈਨੂੰ ਕਹਿੰਦੇ ਮੈਂ ਤੇਰੀ ਰੋਜ਼ ਅੱਗ ਬਾਲ ਦਿਆ ਕਰੂੰ, ਮੈਨੂੰ।
ਮੈਂ ਨਾ ਬਾਲ ਕੇ ਦਊਂਗੀ ਤੈਨੂੰ, ਤੂੰ ਮੈਨੂੰ ਕਹੇ ਤੇ ਤੇਰੀ ਅੱਗ ਮੈਂ ਬਾਲ ਦਿੰਨੀ। ਇਹ ਤਾਂ ਲੋਕਾਂ ਘਰ 20 ਘਰੇ ਜਾ ਜਾ ਦੱਸੂਗੀ ਵੀ ਏਦਾਂ ਕਰਦੀਆਂ। ਇਹ ਬਥੇਰੀ ਚਰਿੱਤਰਬਾਜ਼ ਜਨਾਨੀ, ਜਿੰਨੇ ਇਹਨੂੰ ਆਉਂਦੇ ਓਨੇ ਕਿਸੇ ਨੂੰ ਨਹੀਂ ਆਉਂਦੇ। ਲਾ ਤੂੰ ਰੋਟੀਆਂ, ਮੈਂ ਸਬਜ਼ੀ ਧਰਾਂ। ਹੁਣ ਫੇਰ ਮੁੜੀ ਆਉਣੀ।
ਮੈਂ ਤੇ ਆਪਣੀ ਕੁੜੀ ਲੈਣ ਆਉਣ ਡਈ ਆਂ, ਮੇਰੀ ਕੁੜੀ ਇੱਥੇ ਰਹਿ ਗਈ।
ਆਹ ਨਿਆਣੇ ਖੇਡਣ ਡਏ ਆ, ਨਾਲ ਖੇਡਣ ਦੇ, ਕੁੜੀ ਨਾਲ ਕਾਹਦਾ ਗੁੱਸਾ ਸਾਨੂੰ? ਤੇਰੇ ਤੂੰ ਹੀ ਚਵਾਤੀਆਂ ਲਾਉਣੀ, ਕੁੜੀ ਨਾਲ ਕੋਈ ਗੁੱਸਾ ਨਹੀਂ।
ਨਿਆਣਿਆਂ ਦਾ ਕੀ ਗੁੱਸਾ, ਮੈਂ ਚੱਲ ਇਹਨੂੰ ਲੈ ਜੰਨੀ ਆ, ਮੈਂ ਥੋੜਾ ਜਿਹਾ ਪੂਤਨਾ ਵੇਖਣੀ, ਚੱਲ ਚਟਨੀ ਕੁੱਟ ਲੂੰ ਸਬਜ਼ੀ ਦੇ।
ਇੰਨੀ ਕੁੱਤੇ ਖਾਣੀ ਕਰਾ ਕੇ ਹਜੇ ਵੀ ਪੂਤਨਾ ਤੈਨੂੰ ਸਾਡਾ ਚੰਗਾ ਲੱਗਣਾ। ਜਾ ਤੋੜ ਲਾ, ਕਿਤੇ ਨੀਤ ਸੁੱਟੇਂਗੀ, ਜਾ ਤੋੜ ਲਾ।
ਤੋੜ ਲਾ। ਚੱਲ ਆ ਪੁੱਤ, ਆਪਾਂ ਥੋੜਾ ਜਿਹਾ ਪੂਤਨਾ ਤੋੜ ਲਈਏ ਇਹਨਾਂ ਦਾ। ਥੋੜਾ ਤੂੰ ਤੋੜੀਂ, ਥੋੜਾ ਮੈਂ ਤੋੜੂੰ। ਛੇਤੀ।
ਕੁਛ ਨਹੀਂ ਹਾਲ ਇਹਦਾ, ਕਦੀ ਸਬਜ਼ੀ ਦੇ ਦੋ, ਕਦੀ ਕੁਛ ਦੇ ਦੋ। ਹੁਣ ਪੂਤਨਾ ਘਰੇ ਲੱਗਾ ਦਿਸਦਾ ਤੇ ਹੁਣ ਉਹ ਨਹੀਂ ਛੱਡਦੀ, ਪੂਤਨਾ ਤੋੜਨ ਆ ਜਾਂਦੀ। ਆਪ ਤੇ ਕਿਤੇ ਵਾਲ ਪੁੱਟ
ਨਹੀਂ ਮਾਰਦੀ।
ਕੋਈ ਨਹੀਂ ਨਾਲ ਲੱਗਦੀ, ਤੋੜ ਲਾ। ਕੁਛ ਨਹੀਂ ਹੋ ਚੱਲਿਆ ਤੈਨੂੰ, ਬਥੇਰੀ ਉਮਰ ਲੰਮੀ ਤੇਰੀ। ਤੋੜ ਲਾ, ਤੋੜ ਲਾ, ਤੋੜੀ ਹਿਸਾਬ ਦਾ, ਸਾਡੇ ਜੋਗਾ ਵੀ ਰਹਿਣ ਦੀਂ।
ਪੁੱਤ ਤੋੜ ਲਾ ਛੇਤੀ ਛੇਤੀ, ਪੱਤੇ ਜੇ ਖੋਹ, ਛੇਤੀ ਤੋੜ। ਥੋੜੀ ਲੈ ਜਾਣੀ ਪੂਤਨਾ, ਥੋੜੀ ਲੈ ਜੂ ਸਬਜ਼ੀ, ਮੇਰਾ ਤੇ ਆਪੇ ਗੁਜ਼ਾਰਾ ਹੋ ਜਾਣਾ। ਏਦਾਂ ਇਹਨਾਂ ਸੂਤ ਆਉਣਾ, ਉਦਾਂ ਤੇ ਬਹੁਤ ਭੈੜੀਆਂ ਬੁੱਢੀਆਂ ਨੇ, ਹਜੇ ਨਿੱਕੀ ਥੋੜੀ ਜਿਹੀ ਚੰਗੀ, ਵੱਡੀ ਤੇ ਬਾਹਲਾ ਹੀ ਖਰਾਬ ਕਰਦੀ ਏ। ਥੋੜੀ ਜਿਹੀ ਚਟਨੀ ਗੰਢੇ ਦੀ ਪਾ ਲੂੰਗੀ ਤੇ ਮੇਰਾ ਤੇ ਕੰਮ ਆਪੇ ਲੋਟ ਆ ਜਾਣਾ, ਸਾਡਾ ਭਰ ਜਾਣਾ ਢਿੱਡ। ਵਾਹਵਾ ਕਰਾਰੀ ਬਣਦੀ ਇਹਨਾਂ ਦੇ ਪੂਤਨੇ ਦੀ, ਬੱਤੀ ਲਾਗੇ ਲਾਈ ਐ। ਹੈਂ, ਭਲਾ ਮੇਰੀ ਪੈਰ ਪੂਰ ਜੁੜ ਜੇ ਤੇ ਮੈਂ, ਹੈਂ, ਕਿੱਥੋਂ ਲੱਭਣਾ ਮਾਸਟਰ ਨੂੰ, ਮੇਰੇ ਨਿਆਣਿਆਂ ਨੂੰ ਮਾਂ ਕਿੱਥੋਂ ਲੱਭਣੀ ਏ? ਇਹ ਤੇ ਆਂਦੀਆਂ ਹੀ ਹੋਣੀਆਂ ਵਾ।
ਬਸ ਬਸ, ਨਹੀਂ ਆ ਦੋ ਹੀ ਪੱਤੇ ਤੋੜੇ ਆ ਭੈਣਾ, ਵੇਖ ਦੋ ਹੀ ਅਜੇ, ਥੋੜੇ ਤੜਾ ਦੇ ਮਾੜਾ ਜਿਹਾ, ਵਾਹਵਾ ਸਰ ਜੂਗਾ, ਤੈਨੂੰ ਦੱਸਿਆ ਤੇ ਸਬਜ਼ੀ ਹੈ ਨਹੀਂ ਆ।
ਮੈਂ ਆਹਨੀ ਵੀ ਦੁਖੀ ਕੀਤਾ ਇਹਨੇ।
ਦੋ ਹੀ ਪੱਤੇ ਅਜੇ ਤੇ ਮੈਂ ਤਾਂ ਟੁੱਟਾ, ਮੇਰੇ ਆ ਲੱਗਾ ਨਾ ਵੀ ਮੇਰੇ ਕਰਦ ਜੀ ਲੱਗੀ, ਮੈਂ ਤਾਂ ਟੁੱਟਦਾ ਨਹੀਂ ਛੇਤੀ।
ਚੱਲ ਬਥੇਰਾ ਵਾ ਕੁਛ, ਦੋ ਵਿੱਚ ਗੰਢੇ ਪਾਈ, ਬਥੇਰੀ ਬਣ ਜਾਣੀ, ਜਾ ਨਿਕਲ ਇੱਥੋਂ। ਜਾ, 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 ਭੱਜ।
ਇਹਨੇ ਕਿੱਥੇ ਜ਼ਿਆਦਾ ਦੇਣਾ ਵਾ, ਜਾਨੀ। ਨਹੀਂ, ਇਹ ਵੀ ਕੀ ਪੱਤੇ ਹੀ ਆ, ਇੱਥੇ ਕਿਹੜਾ ਤੇਰਾ ਜ਼ੋਰ ਲੱਗਦਾ, ਦੋ ਪੱਤੇ ਲੈ ਜਾਊ, ਕਿਸੇ ਦੇ ਮੂੰਹ 'ਚ ਪੈ ਜਾਊਗਾ।
ਮੈਂ ਉੱਥੇ ਲਾ ਦੇ, ਤੁਹਾਡੀ ਕਿਹੜਾ ਪੈਲੀ ਨਹੀਂ ਹੈਗੀ।
ਨਹੀਂ, ਉਹਦਾ ਤੇ ਵੇਹਲ ਨਹੀਂ ਹੁੰਦਾ, ਬੱਚੇ ਪੜ੍ਹਾਉਣ ਵੀ ਜਾਣੇ। ਆ ਵੀ ਗੱਲਾਂ ਕਿਵੇਂ ਕਰਦੀ ਆ। ਚੱਲ ਆ ਜਾਓ, ਆਓ ਚੱਲੀਏ, ਆਓ ਆਪਾਂ ਚੱਲੀਏ ਘਰ ਨੂੰ। ਭੂਤ ਨਾ ਆਪਾਂ ਨੂੰ ਹੋਰ ਕਿਤੇ।
ਮੈਂ ਹੁਣ ਕੀ ਕਰਾਂ? ਦੀਦੀ ਕਿਤੇ ਸਾਰਾ ਕੁਝ ਦੱਸ ਹੀ ਨਾ ਦਿੰਦੀ ਹੋਵੇ ਦੀਦੀ ਨੂੰ। ਲੜਾਈ ਭਾਵੇਂ ਜ਼ਿਆਦਾ ਵੱਧ ਜੇ, ਇੰਜ ਕਰਦੀ ਆ, ਦੀਦੀ ਹੁਣੀ ਤੇ ਗਏ, ਮਾਰਦੀ ਆਵਾਜ਼, ਉਹਨਾਂ ਨੂੰ ਸਮਝਾਉਂਦੀ ਆ ਵੀ ਗੱਲ ਨਾ ਕੋਈ ਕਰਿਓ ਗਾਂਹ, ਸਾਡੇ ਘਰੇ ਤੇ ਲੜਾਈ ਪੈ ਜਾਣੀ। ਚੱਲ ਛੇਤੀ ਛੇਤੀ ਤੋਰੋ ਤੇ। ਮੇਰੀ ਗੱਲ ਸੁਣ ਇੱਕ।
ਹਾਂ, ਹਾਂ।
ਐਡੀ ਛੇਤੀ ਭੱਜੇ ਜਾਂਦੇ ਹੋ, ਗੱਲ ਨਾ ਦੱਸਿਓ ਕੋਈ ਦੀਦੀ ਨੂੰ। ਇਹ ਨਾ ਹੋਵੇ ਸਾਡੇ ਘਰ ਲੜਾਈ ਪੈ ਜੇ, ਸਾਡਾ ਘਰ ਸਾਂਝਾ ਵਾ। ਜੇ ਉਹਨੂੰ ਪਤਾ ਲੱਗ ਗਿਆ ਵੀ ਏਦਾਂ ਇਹਨੇ ਕਿਹਾ ਸਬਜ਼ੀ ਨਹੀਂ ਚੰਗੀ ਬਣਾਉਂਦੀ, ਪਿੱਗਲ ਪਾਣੀ ਬਣਾ ਦਿੰਦੀ, ਤੇ ਉਹਨੇ ਤੇ ਗਲ ਪੈ ਜਾਣਾ ਮੇਰੇ।
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕਰਦੀ।
ਤੇ ਸਬਜ਼ੀ
ਨਹੀਂ, ਅੱਗ ਬਾਲਣ ਨੂੰ ਤਾਂ ਤੂੰ ਮੈਨੂੰ ਕਿਹਾ, ਤੂੰ ਬਾਅਦ ਚੋਂ ਤੇ ਗਾੜੀ ਬੋਲੀ ਵੀ ਕੱਖ ਨਾ।
ਬੋਲਦੀ ਕੀ, ਤੁਹਾਨੂੰ ਮੈਂ ਕਿਹਾ ਨਾ ਮੈਂ ਸਬਜ਼ੀ ਦੇ ਦੂੰ, ਤੁਹਾਨੂੰ ਸਬਜ਼ੀ ਦੇ ਦੂੰਗੀ।
ਕੋਈ ਨਹੀਂ, ਉਹ ਪਰ ਉਹਦੇ ਸਾਹਮਣੇ ਕਿੰਨੀ ਡੰਡਦਾ ਸੀ, ਮਾੜਾ ਜਿਹਾ ਬੋਲਦੀ, ਏਦਾਂ ਦਬਾ ਜਿਹਾ ਪਾਈ ਜਾਵੇਂ ਕਿ ਉਹ ਆਪਣੀ ਮਰਜ਼ੀ ਨਾਲ ਜਿਹਦੇ ਲਾਗੇ
ਸਬਜ਼ੀ ਮੈਂ ਫੜਾ ਦੂੰ ਮਾਸਾ। ਕੀ ਕਰਾਂ ਫਿਰ, ਤੁਹਾਨੂੰ ਪਤਾ ਵਾ।
ਤੇ ਤੂੰ ਮੇਰੇ ਨਾਲ ਵੀ ਨਹੀਂ ਬੋਲ ਸਕਦੀ?
ਤਾਂ ਤੁਸੀਂ ਸਬਜ਼ੀ ਦੀ ਫਿਕਰ ਨਾ ਕਰੋ, ਮੇਨ ਗੱਲ ਸਬਜ਼ੀ ਦੀ, ਉਹ ਤੁਹਾਨੂੰ ਮੈਂ ਦੇ ਦਿਆ ਕਰੂੰ ਰੋਜ਼, ਲੜਨ ਦੀ ਲੋੜ ਹੀ ਨਹੀਂ ਆਪਾਂ ਨੂੰ।
ਚੱਲ ਠੀਕ ਆ, ਹਾਂ, ਕਰ ਦੇ।
ਚੱਲ ਠੀਕ ਆ, ਉਹਨੇ ਕਹਿਣਾ ਫੇਰ ਪਿੱਛੇ ਹੀ ਭੱਜ ਗਈ ਉਹਦੇ। ਹੁਣ ਏਦਾਂ ਕਹਿ ਦੇਣਾ, ਉਹਨੇ ਕਹਿਣਾ ਪਿੱਛੇ ਹੀ ਭੱਜ ਗਈ, ਗਲੀ 'ਚ ਖਲੋਤੀਆਂ ਹੋਣੀਆਂ, ਗੱਲਾਂ ਕਰਦੀਆਂ, ਮੈਂ ਜਾਨੀ ਆ, ਮੇਰੀ ਤੇ ਅੱਗ ਬਲ ਗਈ, ਬਲਣ ਡਈ ਸਾਰੀ। ਹਾਂ, ਚੰਗਾ ਫਿਰ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਗੱਲ ਆਹੋ, ਮੈਂ ਗੱਲ ਕਰਨ ਲੱਗੀ, ਵਿਚਾਰੀ ਭੋਲੀ ਆ ਨਾ, ਪਰ ਮਾਸਾ ਵੱਡੀ ਤੇ ਬਾਹਲੀ ਤੇ ਅੱਗ ਦੀ ਨਾੜ ਈ ਇਹਨੂੰ ਕਿਤੇ।
ਚੰਗਾ, ਠੀਕ, ਠੀਕ ਆ।
ਲਿਆ ਵੇਖਾਂ, ਮੁੰਡਾ ਆਇਆ ਹੀ ਨਹੀਂ, ਉੱਤੋਂ ਤੇ ਕਿੰਨਾ ਟਾਈਮ ਹੋ ਗਿਆ ਵਾ, ਟਿਊਸ਼ਨ ਪੜ੍ਹਨ ਗਿਆ। ਕੋਈ ਗਰਮੀ ਬੜੀ, ਮੈਂ ਕਿਹਾ ਨਿਆਣਾ ਲੈ ਹੀ ਆਵਾਂ ਜਾ ਕੇ ਮੈਂ। ਹਾਂ, ਗਰਮੀ ਨੇ ਵੀ ਜਾਨ ਖਾ ਲਈ। ਹਾਂ।
ਹਾਏ ਹਾਏ, ਆਹ ਕਿਹਦੀ ਆਵਾਜ਼ ਆਉਣ ਡਈ ਆ? ਵੇਖਾਂ ਸਹੀ, ਕੀ ਹੋ ਗਿਆ ਬਾਹਰ? ਹਾਏ ਹਾਏ, ਨੀ ਕੀ ਹੋ ਗਿਆ ਨੀ ਤੈਨੂੰ ਕਰਮੋ?
ਕੀ ਹੋਣਾ, ਕੀ ਆ ਨੀ ਭੈਣਾ।
ਹਾਏ ਹਾਏ, ਮੈਂ ਆਹਨੀ ਆ ਬਾਹਰ ਆਵਾਜ਼ਾਂ ਪਤਾ ਨੀ ਕਿਹਦੀਆਂ ਆਉਣ ਡਈਆਂ ਵਾ। ਕਿੱਧਰ ਨੂੰ ਚੱਲੀ ਹਾਂ ਤੂੰ, ਐ ਤਾਂ ਤਾਂ ਨੀ ਲੰਘਦੀ?
ਤੇ ਮੁੰਡੇ ਨੂੰ ਮੈਂ ਕਿਹਾ ਟਿਊਸ਼ਨ ਪੜ੍ਹਨ ਦੇ, ਪੈਰ ਭਾਰ ਨੀ ਝੱਲਣ ਡਿਆ ਈ।
ਤੂੰ ਤਾਂ ਮੇਰੇ ਤੇ ਭਾਰ ਰੱਖ ਕੇ ਚੱਲ ਨਾ, ਤੇ ਤੂੰ ਐ ਤਾਂ ਤਾਂ ਕਰਕੇ ਲੰਘਦੀ।
ਨੀ ਮੈਂ ਕਿਹਾ ਮੁੰਡਾ ਟਿਊਸ਼ਨ ਗਿਆ, ਉਹਨੂੰ ਵੇਖ ਆਵਾਂ, ਪੜ੍ਹ ਲਈ ਕਿ ਨਹੀਂ।
ਆਵੇ ਉੱਤੋਂ ਦੀ ਕਿੰਨੀ ਪੱਕੀ ਖੜੀ।
ਲੱਗੇ ਮੀਂਹ ਪੈ ਸੜ ਜਾਂਦਾ।
ਉਹੀ ਨਾ ਸਿਆਪਾ, ਚਿੱਕੜ ਖੜ ਜਾਂਦਾ ਵਾ, ਤੇ ਤੂੰ ਧਿਆਨ ਨਾਲ ਤੁਰਦੀ।
ਹਾਏ ਨੀ ਮੇਰੀ ਭੈਣ, ਉੱਥੇ ਬਾਹ ਨੀ।
ਆ ਮੈਂ ਆਹਨੀ ਪਤਾ ਨੀ ਕੀ ਰੌਲਾ ਤੁਰਿਆ ਆਉਂਦਾ ਵਾ। ਉਹ ਬਾਹਰ ਕੀ ਹੋਇਆ? ਤੂੰ ਆ ਉੱਤੇ ਪੱਕੀ ਪੱਕੀ ਜਗ੍ਹਾ ਥਾਣੀ ਨਿਕਲਦੀ।
ਪੈਰ ਤਿਲਕ।
ਸੱਟ ਲੱਗ ਗਈ ਆ, ਉਹ ਡਿੱਗ ਪਈ ਆ।
ਹਾਏ ਹਾਏ, ਪੈਰ ਨੂੰ।
ਕੀ ਹੋ ਗਿਆ ਈ?
ਕੁਛ ਨੀ, ਇੱਥੋਂ ਲੰਘਣ ਲੱਗੀ ਤੁਹਾਡੇ ਬੂਹੇ ਅੱਗੇ ਤਾਈ, ਡਿੱਗ ਪਈ।
ਪਾਣੀ ਲਿਆ।
ਇੱਥੇ ਬਹਿ ਜਾ, ਮੈਂ ਲਿਆਉਂਦੀ।
ਸੱਟ ਲੱਗ ਗਈ, ਪੈਰ ਮਰੋੜਿਆ।
ਕਿਸ ਤਰ੍ਹਾਂ ਲੱਗ ਗਈ ਆ? ਕੀ ਹੋ ਗਿਆ?
ਮੁੰਡਾ ਪੜ੍ਹਨ ਗਿਆ ਸੀ ਤੇ ਉਹਨਾਂ ਘਰੇ, ਤੇ ਮੈਂ ਕਿਹਾ ਟਿਊਸ਼ਨ ਦਾ ਪੁੱਛ ਆਵਾਂ।
ਅੱਛਾ।
ਤੇ ਉਹ ਔਂਤਰਾ ਮੀਂਹ ਪੈ ਜਾਂਦਾ ਤੇ ਚਿੱਕੜ ਹੋ ਜਾਂਦਾ ਸੀ ਤੇ ਮੈਂ ਉੱਥੇ ਪਈ ਡਿੱਗ। ਹਾਂ ਵੇ ਪੈਰ ਨੂੰ ਤੇਰਾ ਪੀੜ ਹੋਣ ਡੈ ਪਈ। ਕੰਮ ਤੈਨੂੰ ਪਤਾ ਘਰ ਦੇ ਸੌ ਹੁੰਦੇ ਆ।
ਹੋਰ ਤਿਲਕ।
ਬੈਠਿਆਂ ਵੀ ਕਿੱਥੇ ਗੁਜ਼ਾਰਾ ਈ।
ਨਾ।
ਜਿਵੇਂ ਕੋਈ ਕਰਮਾਂ 'ਚ ਸੱਟ ਹੈਗੀ ਸੀ ਤੇ ਲੱਗ ਗਈ ਆ।
ਲੱਗ ਗਈ ਆ।
ਪੈਰ ਨੂੰ।
ਹਾਏ, ਕੀ ਕਰੂੰ ਚੱਲ।
ਹਾਂ।
ਤੂੰ ਧਿਆਨ ਨਾਲ ਤੁਰਨਾ ਸੀ ਨਾ, ਕਿੱਥੇ ਕੁ ਲੱਗੀ ਆ ਭਲਾ? ਗੋਡਾ ਬਚਿਆ ਵਾ?
ਨਹੀਂ ਨਹੀਂ, ਆਹ ਮਰੋੜਿਆ।
ਅੱਛਾ, ਆਹ ਮਰੋੜਿਆ ਵਾ। ਹਾਂ। ਇਹਨੂੰ ਐਂ ਕਰ।
ਨਾ ਮੇਰੀ ਭੈਣ, ਪੈਰਾਂ ਨੂੰ ਹੱਥ ਨਹੀਂ ਲਾਈਦਾ, ਬਹਿ ਜਾ, ਕੁਛ ਨਹੀਂ ਹੁੰਦਾ, ਆਪੇ ਪੈਰ ਠੀਕ।
ਨਹੀਂ, ਪਾਣੀ ਪੀ ਚੰਗੀ ਤਰ੍ਹਾਂ, ਕੋਈ ਨਹੀਂ, ਸਾਹ ਲੈ, ਪੈ ਜਾ ਲੰਮੇ ਘੜੀ, ਮੈਂ ਛੱਡ ਆਉਂਦੀ ਸਹੀਏ ਸਹੀਏ ਤੈਨੂੰ।
ਨਹੀਂ ਨਹੀਂ।
ਮੁੰਡਾ ਕਿੱਧਰ ਆ? ਮੈਂ ਲਿਆ ਦੇਨੀ ਤੈਨੂੰ।
ਨਹੀਂ, ਇੰਨਾ ਘਰੇ ਗਿਆ, ਗਵਾਂਢੀਆਂ ਘਰੇ, ਆਂਹਦਾ ਮੈਂ ਟਿਊਸ਼ਨ ਪੜ੍ਹ ਆਵਾਂ। ਓਦਾਂ ਵੇਖ ਲਾ।
ਆ ਵੇ, ਚਾਚੀ ਸੱਟ ਲੱਗ ਗਈ।
ਤੈਨੂੰ ਮੈਂ ਕਿੰਨੀਆਂ ਹੀ ਗੱਲਾਂ ਕੀਤੀਆਂ। ਪੈ ਲਾ ਮੰਜੇ ਤੇ ਲੰਮੇ ਜਾ, ਪੈ ਲਾ, ਕੋਈ ਨਹੀਂ, ਉਹ ਵੀ ਵਿਚਾਰੀ ਭੱਜੀ ਆਈ ਸੁਣ ਕੇ ਹਨਾ। ਪੰਮੋ ਵੇਖ ਲਾ, ਹੁਣ ਮੈਂ ਡਿੱਗੀ, ਤੂੰ ਝੱਟ ਹੀ ਮੇਰੇ ਨਾਲ ਫੜ ਲਿਆ, ਕਿੰਨਾ ਤੈਨੂੰ ਮੈਂ ਮਾੜਾ ਚੰਗਾ ਬੋਲੀ।
ਚੱਲ ਕੋਈ ਨੀ।
ਮੈਨੂੰ ਮਾਫ ਕਰੀਂ।
ਉਹ ਤੇ ਇੱਕ ਪਾਸੇ ਹੁੰਦਾ ਵਾ, ਦੱਸ ਏਦਾਂ ਥੋੜੀ ਹੋਣਾ।
ਤੇਰੇ ਕੋਲ ਵੇਖ ਲਾ ਕਿੱਡਾ ਮਾੜਾ ਹੈ, ਤੈਨੂੰ ਮਾੜਾ ਚੰਗਾ ਕੀ, ਔਂਤਰੀ ਸਬਜ਼ੀ ਮਾਸਾ ਤੂੰ ਮੰਗ ਲਈ ਆ। ਜੇ ਹੁਣ ਤੂੰ ਨਾ ਇੱਥੇ ਆਣ ਕੇ ਫੜਦੀ, ਚੱਲ ਦਰਾਣੀ ਮੇਰੀ ਤੇ ਘਰ ਸੀ, ਉਹਨੂੰ ਥੋੜੀ ਪਤਾ ਲੱਗਣਾ ਏ। ਮੇਰੀ ਭੈਣ ਮਾਫ ਕਰੀਂ। ਸਹੀ ਕਹਿੰਦੇ ਈ, ਗੁਆਂਢ ਹੀ ਕੰਮ ਆਉਂਦਾ ਵਾ ਰਿਸ਼ਤੇ ਤੇ। ਹੁਣ ਗੁਆਂਢ ਸੀ ਤੇ ਤੂੰ ਆ ਕੇ ਮੈਨੂੰ ਫੜ ਲਿਆ, ਹੁਣ ਕੋਈ ਰਿਸ਼ਤੇਦਾਰ ਥੋੜੀ ਆ ਕੇ ਕੰਮ ਆਉਣਾ। ਨਹੀਂ, ਮੇਥੋਂ ਗਲਤੀ ਹੋ
ਕੋਈ ਨਹੀਂ, ਗਲਤੀ ਕਾਹਦੀ, ਇੰਨਾ ਕੁ ਹੁੰਦਾ ਹੀ ਰਹਿੰਦਾ, ਕੋਈ ਨਹੀਂ ਆਪਣੇ ਚ। ਤੇ ਏਦਾਂ ਥੋੜੀ ਵੀ ਹੁਣ ਤੈਨੂੰ ਸੱਟ ਲੱਗੀ ਤੇ ਮੈਂ ਉੱਥੇ ਡਿੱਗੀ ਰਹਿਣ ਦਿੰਦੀ ਹੈਂ।
ਫੇਰ ਵੀ ਜੇ ਤੇਰੇ ਮਨ 'ਚ ਇੰਨਾ ਗੁੱਸਾ ਹੁੰਦਾ, ਤੂੰ ਨਾ ਵੀ ਚੁੱਕਦੀ, ਮੈਨੂੰ ਕਾਹਦਾ ਗੁੱਸਾ ਸੀ? ਮੈਂ ਤੈਨੂੰ ਗੱਲਾਂ ਬਾਤਾਂ ਕੀਤੀਆਂ ਸੀ।
ਨਹੀਂ, ਕੋਈ ਨਹੀਂ ਗਾ।
ਹਨਾ ਭਾਈਚਾਰੇ ਸਮਝ ਕੇ।
ਹਾਂ, ਸੱਟ ਫੇਟ ਲੱਗ ਗਈ, ਇਹਦੇ ਨਾਲ ਥੋੜੀ ਕੋਈ ਹੁੰਦਾ ਵਾ।
ਨਹੀਂ, ਮੇਰੀ ਦਰਾਣੀ ਨੇ ਵੀ ਮੈਨੂੰ ਸਮਝਾਇਆ, ਆਂਹਦੀ ਦੀਦੀ ਤੂੰ ਗੱਲਾਂ ਬਹੁਤ ਕੀਤੀਆਂ, ਕੀ ਮਾਸਾ ਵਿਚਾਰੀ ਸਬਜ਼ੀ ਲੈਣ ਹੀ ਆ ਗਈ ਮੇਰੀ
ਚੱਲ ਮੇਰੀ ਵੀ ਆਦਤ ਥੋੜੀ ਜਿਹੀ ਗੰਦੀ ਆ ਵੀ ਝੱਟ ਲੈਣ ਭੱਜ ਜਾਂਦੀ ਸਬਜ਼ੀ। ਮੈਂ ਤਾਂ ਉਹੀ ਚੱਲ ਤੁਹਾਡੇ ਨਾਲ ਚਾਰ ਮੋਹ ਜਿਹਾ ਪਿਆ, ਗੱਲਾਂ ਕਰਨ ਦੀ ਮਾਰੀ ਤੇ ਚੱਲ ਜਾਂਦੀ ਕੌਲੀ ਲੈ ਕੇ।
ਨਹੀਂ, ਪਰ ਕਿਸੇ ਨੂੰ ਗੱਲ ਨਹੀਂ ਨਾ ਕਰਨੀ ਚਾਹੀਦੀ ਘਰ ਗਏ।
ਚੱਲ ਆਹੋ, ਉਹ ਤੇ ਹੈਗਾ ਵਾ।
ਆਂਢ ਗੁਆਂਢ ਹੀ ਕੰਮ ਆਉਂਦਾ ਏ।
ਇਹ ਕੋਈ ਨਹੀਂ, ਮੈਂ ਤੇਲ ਤੂਲ ਲਾ ਦਾਂ, ਨਹੀਂ ਤੇ ਮਲਦਾ, ਜ਼ਿਆਦਾ ਪੀੜ ਹੁੰਦਾ ਤੇ।
ਮੈਂ ਨਾ ਮੇਰੀ ਭੈਣ ਜਾਨੀ ਆ, ਮੈਨੂੰ ਨਾ ਮਾੜਾ ਜਿਹਾ
ਮੈਂ ਤੈਨੂੰ ਛੱਡ ਕੇ ਆਉਣੀ, ਆਪੇ ਕਿੱਦਾਂ ਚੱਲ ਜਾਏਂਗੀ, ਪੈਰ ਤੇ ਭਾਰ ਨਾ ਪਾਵੀਂ ਹੁਣ, ਨਿਆਣਾ ਨੂੰ ਕਹਿੰਦੀ ਮੁੰਡਾ ਲਿਆ ਦੂਗੀ।
ਮੈਂ ਨਾ ਮਾੜਾ ਬੂਹਾ ਲੰਘਾ ਦੇ, ਮੈਂ ਕੰਧ ਨੂੰ ਹੱਥ ਪਾ ਪਾ ਨਾ ਮੈਂ ਚੱਲ ਜਾਣਾ, ਕੋਈ ਨਹੀਂ।
ਨਹੀਂ, ਕੋਈ ਨਹੀਂ ਕਿ ਮੈਂ ਕੀ ਇੱਥੇ ਕਰਨਾ ਵਾ, ਮੈਂ ਛੱਡ ਕੇ ਆਉਣੀ ਆਪ।
ਤੇਰਾ ਸਹੀ। ਪਾਣੀ ਪੰਮੋ ਲੜਿਆ ਕਰਨਾ, ਗੁਵਾਂਢੀ ਗੁਵਾਂਢ ਦੇ ਕੰਮ ਆਉਂਦਾ ਹੀ ਹੈ।
ਆਹੋ, ਆਪਾਂ ਐਵੇਂ ਨਿੱਕੀ ਨਿੱਕੀ, ਮੈਂ ਇੰਨੇ ਸਗੋਂ ਇਹਨਾਂ ਦੀ ਬਣਦੀ ਆਪਸ ਵਿੱਚ ਦੀ ਭਰਾਵਾਂ ਦੀ, ਤੇ ਆਪਾਂ ਨਿੱਕੀ ਨਿੱਕੀ ਗੱਲ ਤੇ ਐਵੇਂ ਝੁਣਕਦੀਆਂ ਰਹਿੰਦੀਆਂ ਵਾ।
ਭਰਾਵਾਂ ਭਰਾਵਾਂ ਦੀ ਬਣਦੀ, ਸਹੀ ਗੱਲ। ਕੀ ਮੈਂ ਕਿੰਨਾ ਤੈਨੂੰ ਮਾੜਾ ਚੰਗਾ ਬੋਲੀ, ਵੇਖ ਲਾ ਤੂੰ ਮਾਸਾ ਨਹੀਂ ਗੁੱਸਾ ਕੀਤਾ।
ਤੇ ਕੋਈ ਨਹੀਂ ਗਾ, ਤੂੰ ਧਿਆਨ ਨਾਲ ਤੁਰ, ਭਾਰ ਨਾ ਪਾ। ਜਾ ਕੇ ਨਾ ਤੇ ਤੇਲ ਤੂਲ ਲਵਾਵੀਂ, ਪਹਿਲੀ ਗੱਲ ਤੂੰ ਜਾ ਕੇ ਡਾਕਟਰ ਨੂੰ ਵੀ ਦਿਖਾਵੀਂ, ਇਹਨੂੰ ਚੈੱਕ ਕਰਾਵੀਂ, ਕਿਸੇ ਵੇਲੇ ਸੌ ਮੋਚ ਲੱਗ ਜਾਂਦੀ ਆ, ਓਦਾਂ ਨਹੀਂ ਆਰਾਮ ਆਉਂਦਾ।
ਕਿਤੇ ਸ਼ਾਇਦ।
ਤੇ ਤੂੰ ਹੁਣ ਇਹਦੀ ਧਿਆਨ ਦੀ ਲੰਘਿਆ ਕਰ, ਜ਼ਰੂਰੀ ਚਿੱਕੜ, ਇੱਕ ਤੇ ਸਿਆਪਾ ਮੀਂਹ ਤੀਜੇ ਕੁ ਦਿਨ ਪੈ ਜਾਂਦਾ ਈ।
ਗੱਲਾਂ ਰੱਬ ਨਾਲ ਹੀ ਕਰਦੀ ਜਾਂਦੀ ਵੀ ਇੰਨੀ ਗਰਮੀ ਤੇ ਥੱਲੇ ਤੇ ਵੇਖਿਆ ਨਾ ਵੀ ਥੱਲੇ ਵੀ ਚਿੱਕੜ ਆ।
ਹਾਂ, ਨਹੀਂ ਨਹੀਂ, ਉਹ ਚਿੱਕੜ ਬੜਾ, ਤੂੰ ਤਾਂ ਬੰਨੀ ਥਾਣੀ ਲੰਘਿਆ ਕਰ।
ਸਾਂਭ ਮੇਰੀ ਭੈਣ, ਹੈਂ।
ਆਹੋ ਨਾ, ਹਨੇਰੇ ਸਵੇਰੇ ਨਾ, ਹਨੇਰੇ ਤੇ।
ਕਰੀਂ ਮੈਨੂੰ ਗੁੱਸਾ ਨਾ, ਕੋਈ ਦਿਲ 'ਚ ਗੱਲ ਨਾ ਰੱਖੀਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਤਾਂ ਅੱਗੇ ਆਪੇ ਘਾਹ ਪੁੱਟਦੀ ਹਟੀ।
ਆਹ ਵੇ ਕਿੱਧਰ
ਫੜਦੀ ਇਹਨੂੰ। ਮੈਂ ਕਿਹਾ ਨਿਆਣੇ ਨਾ ਤੁਰੇ ਰਹਿੰਦੇ ਆ, ਘਾਹ ਬਰੂਟੀ 'ਚ ਤੁਹਾਡੇ ਇੱਧਰ ਤੇ ਮੈਂ ਪੁੱਟਿਆ ਸਾਰਾ ਵੀ ਕਿਸੇ ਵੇਲੇ ਕੋਈ ਸੌ ਸੱਪ ਕੰਡਾ ਹੁੰਦਾ। ਧਿਆਨ ਨਾਲ ਜਾਵੀਂ ਹੁਣ।
ਨਹੀਂ, ਕੋਈ ਨਹੀਂ।
ਕਿ ਛੱਡ ਆਵਾਂ ਮੈਂ?
ਨਹੀਂ, ਕੋਈ ਨਹੀਂ, ਤੂੰ ਕਰ ਲੈ ਘਰ ਦਾ, ਮੈਂ ਚੱਲ ਜਾਣਾ ਹੌਲੀ ਹੌਲੀ।
ਵੇਖ ਕਿੰਨੀ ਸੱਟ ਲੱਗ ਗਈ।
ਮਾੜਾ ਚੰਗਾ ਬੋਲੀ ਉਹਦੇ।
ਨਹੀਂ ਨਹੀਂ, ਚੱਲ ਏਦਾਂ ਨਾ ਬੋਲ ਤੂੰ, ਕੋਈ ਨੀ ਗਾ, ਧਿਆਨ ਨਾਲ ਜਾ। ਮੈਂ ਤਾਂ ਤੈਨੂੰ ਆਖਿਆ ਮੈਂ ਛੱਡ ਆਉਣੀ ਆ। ਚੰਗੀ ਤਰ੍ਹਾਂ ਇਹਦੇ ਪੱਟੀ ਪੁੱਟੀ ਕਰਾਵੇ ਹੁਣ, ਵੇਖ ਕਿੰਨੀ ਸੱਟ ਲਵਾ ਕੇ ਬਹਿ ਗਈ ਆ। ਹੈਂ।